ਪੰਜਾਬ ਦੀ ਖੇਤੀ ਇੱਕ ਵਿਕਸਤ ਖੇਤੀ ਹੈ। ਆਧੁਨਿਕ ਖੇਤੀ ਤਕਨੀਕਾਂ ਅਤੇ ਵਧੀਆ ਢੰਗ ਤਰੀਕਿਆਂ ਨਾਲ ਪੰਜਾਬ ਦੇ ਕਿਸਾਨ ਤਰੱਕੀ ਕਰ ਰਹੇ ਹਨ। ਕਿਸਾਨਾਂ ਨੂੰ ਆਪਣੀ ਖੇਤੀ ਦੇ ਵਿਕਾਸ ਲਈ ਆਧੁਨਿਕ ਤਕਨੀਕਾਂ ਦੀ ਯੋਗ ਵਰਤੋਂ ਕਰਨ ਦੀ ਲੋੜ ਹੈ, ਜਿਸ ਨਾਲ ਕਿਸਾਨ ਆਰਥਿਕ ਪੱਖੋਂ ਖੁਸ਼ਹਾਲ ਹੁੰਦੇ ਹਨ। ਅਜਿਹਾ ਕਰਨ ਨਾਲ ਕਿਸਾਨ ਦੀ ਆਰਥਿਕਤਾ ਬਹੁਤ ਮਜ਼ਬੂਤ ਹੁੰਦੀ ਏ।
ਮੈਂ ਪਰਮਜੀਤ ਸਿੰਘ, ਪਿੰਡ ਖੰਨਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲਾ ਹਾਂ, ਜੋ ਕਿ ਮੈਂ ਤੀਹ ਕਿੱਲਿਆਂ ਦੀ ਖੇਤੀ ਕਰਦਾ ਹਾਂ ਆਪਣੇ ਪਿੰਡ ਦੇ ਵਿੱਚ। ਅਸੀਂ ਪਹਿਲਾਂ ਝੋਨੇ ਦੀ ਰਵਾਇਤੀ ਤਰੀਕੇ ਰਫੱਡ ਮਾਰ ਕੇ ਬਿਜਾਈ ਕਰਦੇ ਹੁੰਦੇ ਸੀ। ਹੁਣ ਅਸੀਂ ਸਿੱਧੀ ਬਿਜਾਈ, ਸਿੱਧੀ ਡੀ ਐਸ ਆਰ ਵਾਲੇ ਪਾਸੇ ਆਪਣਾ ਰੁਝਾਨ ਸ਼ੁਰੂ ਕੀਤਾ ਹੈ। ਦੋ ਹਜ਼ਾਰ ਅਠਾਰਾਂ ਤੋਂ ਪੀ ਆਰ ਪੀ ਆਰ ਵੈਰਾਈਟੀਆਂ ਅਤੇ ਬਾਸਮਤੀ ਦੀ ਸਿੱਧੀ ਬਿਜਾਈ ਕਰ ਰਹੇ ਹਾਂ, ਜੋ ਕਿ ਸਾਨੂੰ ਸਿੱਧੀ ਬਿਜਾਈ ਕਾਫੀ ਲਾਹੇਵੰਦ ਰਹੀ। ਇਹਦੇ ਵਿੱਚ ਇੱਕ ਤਾਂ ਸਾਡੇ ਅਕੋਰਡਿੰਗ ਇਹਦੇ ਵਿੱਚ ਇੱਕ ਪਾਣੀ ਦੀ ਬੱਚਤ, ਨਾਲ ਪਲੱਸ ਸਾਨੂੰ ਲੇਬਰ ਦਾ ਵੀ ਕਾਫੀ ਬੱਚਤ ਹੋ ਜਾਂਦੀ ਹੈ, ਅਤੇ ਜਿਹੜਾ ਮਾੜਾ ਮੋਟਾ ਸਾਡੇ ਝੋਨੇ ਦੇ ਜਾਂ ਬਾਸਮਤੀ ਨਦੀਨ ਹੁੰਦਾ, ਉਹ ਸਾਡੇ ਕੋਲ ਸਪਰੇਵਾਂ ਵੱਧ ਤੋਂ ਵੱਧ ਆ ਚੁੱਕੀਆਂ ਹਨ, ਅਸੀਂ ਉਸ ਨਾਲ ਨਦੀਨ ਨੂੰ ਕੰਟਰੋਲ ਕਰ ਲੈਂਦੇ ਹਾਂ। ਪਹਿਲਾਂ ਮੰਨ ਕੇ ਚੱਲੋ ਆਪਾਂ ਟਰੈਕਟਰ ਫਿਰ ਰਫੱਡ ਮਾਰਦੇ, ਪਹਿਲਾਂ ਪਾਣੀ ਛੱਡਦੇ ਸੀ, ਉਹਦੇ ਵਿੱਚ ਆਪਣੇ ਸੰਦਾਂ ਦੀ ਵੀ ਕਾਫੀ ਖਮਚ ਖਪਾਈ ਹੁੰਦੀ ਸੀ। ਇਹਦੇ 'ਤੇ ਹੁਣ ਆਪਾਂ ਪਹਿਲਾਂ ਸੁੱਕੀ ਪੈਲੀ ਨੂੰ ਤਿਆਰ ਕਰਕੇ ਫਿਰ ਆਪਾਂ ਨੂੰ ਕੋਈ ਇੱਕ ਡਰਿੱਲ ਲਈ ਡੀ ਐਸ ਆਰ, ਉਹਦੇ ਨਾਲ ਹੀ ਆਪਾਂ ਝੋਨੇ ਦੀ ਸਿੱਧੀ ਬਿਜਾਈ ਕਰ ਦਿੰਦੇ ਹਾਂ ਜੀ। ਸਾਡੇ ਫਾਦਰ ਸਾਹਿਬ ਦੀ ਸਾਨੂੰ ਬਹੁਤ ਦੇਣ ਹੈ, ਉਹਨਾਂ ਨੇ ਸਾਨੂੰ ਇਹ ਪਾਸੇ ਲਾਇਆ। ਫਿਰ ਉਹਨਾਂ ਨੇ ਸਾਨੂੰ ਸਲਾਹ ਦਿੱਤੀ, ਜਿਹੜੇ ਆਪਾਂ ਪਰਾਲੀ ਵਿੱਚ, ਇੱਕ ਤਾਂ ਆਪਣੀ ਪੈਲੀ ਵਿੱਚ ਜੈਵਿਕ ਮਾਦਾ ਮਤਲਬ ਵਧੇਗਾ ਅਤੇ ਪੈਲੀ 'ਚ ਵੀ ਤਾਕਤ ਆਏਗੀ ਅਤੇ ਫਸਲ ਇਦੋਂ ਦੁੱਗਣੀ ਨਿਕਲੇਗੀ, ਅਤੇ ਉਸੇ ਤਰ੍ਹਾਂ ਹੀ ਹੋ ਰਿਹਾ ਸਰ ਜੀ। ਅਸੀਂ ਮਤਲਬ ਅੱਗ ਨਹੀਂ ਲਾਉਂਦੇ। ਜਦੋਂ ਕਣਕ ਵਾਲੇ ਪਹਿਲਾਂ ਵਿੱਚ ਰੀਪਰ ਨਾਲ ਤੂੜੀ ਬਣ ਜਾਂਦੀ ਜੀ, ਤੂੜੀ ਬਣਾ ਕੇ ਫਿਰ ਅਸੀਂ ਹੈਰੋ ਤਵੀਆਂ ਲਿਆਂਦੀਆਂ ਬਾਈ, ਉਹਦੇ ਨਾਲ ਵਿੱਚ ਵਾਹ ਕੇ ਅਤੇ ਉੱਤੇ ਫਿਰ ਕੰਪਿਊਟਰ ਕਰਾ ਲਾ ਕੇ ਅਤੇ ਦੋ ਸੁਹਾਗੇ ਰਗੜ ਕੇ ਅਤੇ ਉਹਦੇ ਨਾਲ ਪੱਕਾ ਵਾਹ ਨੂੰ ਕਰਕੇ ਉਹਦੇ ਉੱਤੇ ਫਿਰ ਡੀ ਐਸ ਆਰ ਡਰਿਲ ਨਾਲ ਕਰ ਦਈਦੀ ਜੀ। ਮਤਲਬ ਜਿਹੜੇ ਆਪਣੇ ਪੀ ਏ you the P R ਇੱਕ ਸੌ ਛੱਬੀ, ਪੀ ਆਰ ਇੱਕ ਸੌ ਇਕੱਤੀ ਅਤੇ ਬਾਸਮਤੀ ਚੌਦਾਂ ਸੌ ਇੱਕ, ਅਠਾਰਾਂ ਛਿਆਸੀ, ਇਹ ਸਾਰੀਆਂ ਡੀ ਐਸ ਆਰ ਵਾਸਤੇ ਲਾਹੇਵੰਦ ਨੇ ਜੀ। ਜੇ ਸਾਡੇ ਅਕੋਰਡਿੰਗ ਚੱਲੀਏ ਤਾਂ ਪਾਣੀ ਦਾ ਮੰਨ ਕੇ ਚੱਲੋ ਸੱਤਰ ਪਰਸੈਂਟ ਇਹਦੇ 'ਤੇ ਬੱਚਤ ਹੁੰਦੀ ਜੀ। ਆਪਾਂ ਝੋਨਾ ਡੀ ਐਸ ਆਰ ਜਦੋਂ ਕਰਤਾ ਜੀ, ਉਦੋਂ ਮੰਨ ਕੇ ਚੱਲੋ ਆਪਾਂ ਨਾਲ ਦੀ ਨਾਲ ਹੀ ਪਾਣੀ ਲਾਤਾ, ਫਿਰ ਵੀਹਾਂ ਦਿਨਾਂ ਬਾਅਦ ਪਾਣੀ ਇਹ ਝੋਨੇ ਨੂੰ ਲਾਉਣਾ ਹੁੰਦਾ ਜੀ। ਜੇ ਮੇਰੇ ਅਕੋਰਡਿੰਗ ਚੱਲੀਏ ਤਾਂ ਇਹਦੇ ਹਿਸਾਬ ਨਾਲ ਸੱਠ ਤੋਂ ਪੈਂਹਠ ਪਰਸੈਂਟ ਪਾਣੀ ਦੀ ਬੱਚਤ ਵਧੀਆ ਤਰੀਕੇ ਨਾਲ ਹੋ ਸਕਦੀ ਹੈ ਜੀ। ਪਹਿਲਾਂ ਅਸੀਂ ਯੂਨੀਵਰਸਿਟੀ 'ਚ ਜਾਂਦੇ ਸੀ, ਮੈਂ ਕੇ ਵੀ ਕੇ ਵੀ ਕ੍ਰਿਸ਼ੀ ਵਿਗਿਆਨ ਕੇਂਦਰਾਂ ਵਿੱਚ ਜੁੜਿਆ, ਉੱਥੇ ਜਾਂਦੇ ਡਾਕਟਰਾਂ ਦੇ ਸੁਝਾਅ ਸੁਣਦੇ ਹੁੰਦੇ ਸੀ ਪਹਿਲਾਂ ਤਾਂ। ਪਹਿਲਾਂ ਇਹ ਪਾਸੇ ਸਾਨੂੰ ਮਤਲਬ ਕਿ ਬਿਲਕੁਲ ਧਿਆਨ ਨਹੀਂ ਹੈਗਾ ਸੀ। ਫਿਰ ਸਾਨੂੰ ਜਦੋਂ ਹੌਲੀ ਹੌਲੀ ਅਸੀਂ ਆਪਣੇ ਇੱਕ ਦੋ ਸਾਡੇ ਪਿੰਡ ਦੇ ਨਾਲ ਮੋਗੇ ਜ਼ਿਲ੍ਹੇ ਦਾ ਕਿਸਾਨ ਉਹਨਾਂ ਕਰਦੇ, ਪਹਿਲਾਂ ਅਸੀਂ ਉਹਨਾਂ ਦੇ ਟਰਾਇਲ ਦੇਖੇ ਅਤੇ ਮਤਲਬ ਅਸੀਂ ਸਾਰਾ ਕੁਝ ਆਪਦੀ ਅੱਖੀਂ ਵੇਖਿਆ, ਸਾਨੂੰ ਮਤਲਬ ਬਿਜਾਈ ਵਧੀਆ ਲੱਗੀ। ਫਿਰ ਅਸੀਂ ਹੌਲੀ ਹੌਲੀ ਦੋ ਹਜ਼ਾਰ ਜਦੋਂ ਪਿੱਛੇ ਨਾ ਆਪਣੇ ਕਰੋਨਾ ਕਾਲ ਦਾ ਲੇਬਰ ਦੀ ਸਮੱਸਿਆ ਆ ਗਈ ਸੀ, ਉਹ ਤੋਂ ਬਾਅਦ ਅਸੀਂ ਫਿਰ ਸਿੱਧੀ ਬਿਜਾਈ ਵਾਲੇ, ਉਹ ਤੋਂ ਪਹਿਲਾਂ ਵੀ ਅਸੀਂ ਜੁੜ ਗਏ, ਬਾਅਦ 'ਚ ਅਸੀਂ ਟੋਟਲੀ ਜੁੜ ਗਏ ਬਿਜਾਈ ਨਾਲ ਜੀ। ਇਹਦੇ 'ਚ ਡਿਫਰੈਂਸ ਮਾਨੇ ਸਾਨੂੰ ਤਾਂ ਕਾਫੀ ਡਿਫਰੈਂਸ ਹੁੰਦਾ। ਇੱਕ ਤਾਂ ਇਹਦੇ 'ਚ ਡੀ ਐਸ ਆਰ ਦੇ ਵਿੱਚ ਅਸੀਂ ਪਿੱਛੇ ਬਾਸਮਤੀ ਰਫਾਡੇ 'ਚ ਵੀ ਲਾਈ ਸੀ ਜੀ ਅਤੇ ਡੀ ਐਸ ਆਰ ਵੀ ਕੀਤੀ। ਜਿਹੜੀ ਡੀ ਐਸ ਆਰ ਵਾਲੀ ਸੀ ਉਹ ਮੰਨ ਕੇ ਚਲੋ ਰਫਾਡ ਵਾਲੀ ਨਾਲੋਂ ਸਾਡੇ ਜ਼ਿਆਦਾ ਨਿਕਲੀ ਸੀ ਜੀ। ਇੱਕ ਤਾਂ ਜੇ ਸਿੱਧੀ ਬਿਜਾਈ ਆਉਣਗੇ ਆਪਾਂ ਨੂੰ ਕਾਫੀ ਫਾਇਦੇ ਹੋਣਗੇ ਜੀ। ਇੱਕ ਤਾਂ ਇਹਦੇ 'ਚ ਆਪਾਂ ਨੂੰ ਲੇਬਰ ਦੀ ਕਾਫੀ ਕੋਈ ਖਿਆਈ ਨਹੀਂ ਪੈਂਦੀ, ਨਾ ਉਵੇਂ ਸਮੱਸਿਆ ਦਾ ਹੱਲ ਹੋ ਜਾਂਦਾ ਜੀ। ਦੂਜੇ ਨੰਬਰ 'ਤੇ ਆਪਣੇ ਪਾਣੀ ਦੀ ਵੀ ਬੱਚਤ ਹੁੰਦੀ ਹੈ। ਤੀਜੇ ਨੰਬਰ 'ਤੇ ਫਿਰ ਆਪਾਂ ਨੂੰ ਹੋਰ ਜਿਵੇਂ ਅਗਲੀ ਫਸਲ ਜਿਵੇਂ ਬੀਜਣੀ ਕਣਕ ਆਪਾਂ ਬੀਜਦੇ ਹਾਂ, ਉਹਦੇ 'ਚ ਡਰਿੱਲ ਜਾਂ ਹੈਪੀ ਸੀਡਰ ਵੀ ਬਹੁਤ ਵਧੀਆ ਚੱਲਦਾ ਸਿੱਧੀ ਬਿਜਾਈ ਵਾਲੀ ਦੇ ਵਿੱਚ ਜੀ।
ਮੇਰਾ ਨਾਮ ਗੁਰਨਾਮ ਸਿੰਘ ਸਨ of Balwant Singh, ਪਿੰਡ ਖੰਨਾ, ਬਲਾਕ ਮਖੂ ਤੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਾਸੀ ਹਾਂ ਅਸੀਂ। ਖੇਤੀ ਸਾਡੀ ਹੈ ਤੀਹ ਕਿੱਲੇ, ਤਿੰਨ ਅਸੀਂ ਤਿੰਨ ਭਾਈ ਹਾਂ, ਇਕੱਠੇ ਹਾਂ। ਸਿੱਧੀ ਬਿਜਾਈ ਕਰ ਰਹੇ ਹਾਂ ਝੋਨੇ ਦੀ ਡੀ ਐਸ ਆਰ। ਇਹਦੇ ਵਿੱਚ ਦਸ ਕਿੱਲੇ ਸਾਡੇ ਕੋਲ ਬੁੱਛਲ ਹੈਗੀ ਹੈ ਤੇ ਵੀਹ ਬਾਈ ਕਿੱਲੇ ਸਾਡੇ ਕੋਲ ਪੀ ਆਰ ਇੱਕ ਸੌ ਇਕੱਤੀ ਝੋਨਾ ਹੈ। ਸਿੱਧੀ ਬਿਜਾਈ ਕਣਕ ਵੱਢ ਕੇ ਤੂੜੀ ਵਾਲਾ ਰਿਪਰ ਤੂੜੀ ਬਣਾ ਕੇ ਤੇ ਮਗਰੋਂ ਐਰੋ ਦੋ ਤਵੀਆਂ ਦੀ ਲਾ ਕੇ ਉੱਤੇ ਲਾ ਕੇ ਕੰਪਿਊਟਰ ਕਰਾਇਆ, ਫਿਰ ਛੱਡ ਕੇ ਪਾਣੀ, ਫਿਰ ਦੂਜਾ ਪੰਦਰਾਂ ਸੋਲਾਂ ਦਿਨ ਪੈਲੀ ਨੂੰ ਨਹੀਂ ਛੇੜਨਾ, ਸਾਰਾ ਗੰਦ ਪਿੱਲ ਸਭ ਕੁਝ ਉੱਗ ਪੈਂਦਾ ਚੋਬਾਂ ਦੇ ਵਿੱਚ। ਫਿਰ ਦੋ ਤਵੀਆਂ ਦੀ ਲਾ ਕੇ ਸੁਹਾਗਾ ਲਾ ਕੇ ਉੱਤੇ ਡੀ ਐਸ ਡਰਿਲ ਨਾਲ ਝੋਨਾ ਸਿੱਧੀ ਬਿਜਾਈ ਕਰ ਦਈਦੀ ਜੀ। ਫਾਇਦਾ ਜੀ ਇੱਕ ਤਾਂ ਇਹਦੇ ਵਿੱਚ ਲਾਬੀ ਸਾਨੂੰ ਰਫੜ ਤੋਂ ਬਾਹਰ ਹੋ ਜਾਈਦਾ, ਇੱਕ ਰਫੜ ਦਾ ਖਰਚਾ ਹੋ ਗਿਆ, ਲਵਾਈ ਬਣ ਗਈ ਚਾਰ ਪੰਜ ਹਜ਼ਾਰ ਲਵਾਈ ਝੋਨੇ ਦੀ, ਫੁੱਲ ਫਾਇਦਾ ਜੀ। ਪਹਿਲਾਂ ਆਪਣੇ ਹੁਣ ਵੀ ਇਸ ਟਾਈਮ ਖੇਤੀ ਹੈਗੀ, ਖੇਤੀ ਆ ਕੇ ਮੌਕੇ 'ਤੇ ਵੇਖ ਲੈਣ ਕੀ ਇਹਦਾ, ਇੱਕ ਸਿੱਧੀ ਬਿਜਾਈ ਇੱਕ ਲਾਇਆ ਝੋਨਾ ਸਿੱਧਾ ਆਮ ਸਾਹਮਣੇ ਕੰਪੀਟੀਸ਼ਨ ਵੇਖ ਸਕਦੇ ਨੇ ਹੁਣ ਇਸ ਟਾਈਮ ਜੀ।
ਮੇਰਾ ਨਾਮ ਹਰਸਿਮਰਨਜੀਤ ਸਿੰਘ, ਪਿੰਡ ਖੰਨਾ, ਬਲਾਕ ਮਖੂ, ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਹਾਂ ਜੀ। ਅਸੀਂ ਸਾਰੇ ਰਲ ਮਿਲ ਕੇ ਖੇਤੀ ਕਰਦੇ ਹਾਂ। ਸਾਡੀ ਆਪਣੀ ਘਰ ਦੀ ਖੇਤੀ ਹੈ। ਜਿੱਦਾਂ ਅਸੀਂ ਜੀ ਨਵੇਂ ਢੰਗ ਨਾਲ ਖੇਤੀ ਕਰ ਰਹੇ ਹਾਂ ਜੀ, ਸਿੱਧੀ ਬਿਜਾਈ ਵੀ ਅਸੀਂ ਕਰਦੇ ਹਾਂ। ਕਣਕ ਵਿੱਚ ਵੀ ਅਸੀਂ ਜਦੋਂ ਵੱਢ ਨੂੰ, ਝੋਨੇ ਦੇ ਵੱਢ ਨੂੰ ਕਦੇ ਅੱਗ ਨਹੀਂ ਲਾਈ। ਦੋ ਹਜ਼ਾਰ ਅਠਾਰਾਂ ਤੋਂ ਅਸੀਂ ਸਿੱਧੀ ਬਿਜਾਈ ਤੇ ਨਾਲ ਕਣਕ ਝੋਨੇ ਨੂੰ ਬਿਨਾਂ ਵੱਢ ਨੂੰ ਅੱਗ ਲਾਏ ਤੋਂ ਅਸੀਂ ਖੇਤੀ ਕਰ ਰਹੇ ਹਾਂ ਜੀ। ਜਿੱਦਾਂ ਅਸੀਂ ਕਣਕ ਦੀ ਬਿਜਾਈ ਕਰਨੀ ਹੁੰਦੀ ਹੈ, ਅਸੀਂ ਅੱਜ ਤੱਕ ਦੋ ਹਜ਼ਾਰ ਅਠਾਰਾਂ ਤੋਂ ਕਦੇ ਅੱਗ ਨਹੀਂ ਲਾਈ। ਇਹ ਦੇਣ ਸਾਡੀ ਦਾਦਾ ਜੀ ਉਹਨਾਂ ਦੀ ਹੈ ਜੀ, ਬਲਵੰਤ ਸਰਦਾਰ ਬਲਵੰਤ ਸਿੰਘ ਹਰਿਆਂ ਦੀ। ਪਹਿਲਾਂ ਅਸੀਂ ਵੀ ਲੋਕਾਂ ਪਿੱਛੇ ਲੱਗ ਕੇ ਦਿਲ ਛੱਡਦੇ ਹੁੰਦੇ ਸੀ ਵੀ ਅੱਗ ਲਾ ਦਈਏ, ਕੰਮ ਨਿਬੜ ਜਾਏਗਾ, ਪਰ ਉਹਨਾਂ ਨੇ ਸਾਨੂੰ ਕਹਿ ਕਵਾ ਕੇ ਬਹੁਤ ਉਹਨਾਂ ਨੇ ਜਿੱਦ ਕਰਨੀ ਵੀ ਆਪਾਂ ਨਹੀਂ, ਆਪਾਂ ਕਿਸੇ ਨਵੇਂ ਢੰਗ ਨਾਲ ਆਪਾਂ ਖੇਤੀ ਕਰਨੀ ਹੈ, ਸੁਚੱਜੇ ਢੰਗ ਨਾਲ ਕਰਨੀ ਹੈ। ਫਿਰ ਅਸੀਂ ਵੀ ਹੌਲੇ ਹੌਲੇ ਉਹਨਾਂ ਦੇ ਪਿੱਛੇ ਲੱਗੇ, ਉਹਨਾਂ ਦੀ ਗੱਲ ਮੰਨੀ ਤੇ ਉਦੋਂ ਤੋਂ ਅਸੀਂ ਪਹਿਲਾਂ ਸਾਲ ਦੋ ਸਾਲ ਸਾਨੂੰ ਬਹੁਤ ਮੁਸ਼ਕਲਾਂ ਆਈਆਂ। ਜਿੱਦਾਂ ਕਿਸੇ ਕੰਮ ਵਿੱਚ ਆਪਾਂ ਪੈਂਦੇ ਹਾਂ ਤਾਂ ਪਹਿਲਾਂ ਆਪਾਂ ਨੂੰ ਭੇਤ ਨਹੀਂ ਹੁੰਦਾ, ਹੌਲੇ ਹੌਲੇ ਸਾਨੂੰ ਉਸ ਕੰਮ ਦਾ ਭੇਤ ਆਇਆ ਤੇ ਅਸੀਂ ਨਵੀਂ ਤਕਨੀਕ ਨਾਲ ਹੈਪੀ ਸੀਡਰ ਨਾਲ ਅਸੀਂ ਕਣਕ ਦੀ ਵੀ ਬਿਜਾਈ ਕਰਨ ਲੱਗੇ। ਹੌਲੇ ਹੌਲੇ ਹੁਣ ਅਸੀਂ ਪੂਰਾ ਸਟੈਂਡ 'ਤੇ ਹਾਂ ਜੀ, ਸਾਡੀ ਵਧੀਆ ਖੇਤੀ ਚੱਲ ਰਹੀ ਹੈ। ਤੇ ਦੂਸਰੇ ਪਾਸੇ ਅਸੀਂ ਸਿੱਧੀ ਬਿਜਾਈ ਕਰ ਰਹੇ ਹਾਂ ਜੀ। ਪਹਿਲਾਂ ਅਸੀਂ ਨਾਰਮਲ ਆਪਣਾ ਕੱਦ ਕਰਕੇ ਹੀ ਮਤਲਬ ਝੋਨਾ ਲਗਾਉਂਦੇ ਸੀ। ਜਦੋਂ ਕਰੋਨਾ ਟਾਈਮ ਆਇਆ, ਕਰੋਨਾ ਕਾਲ ਦੇ ਵਿੱਚ ਅਸੀਂ ਮਤਲਬ ਲੇਬਰ ਦੀ ਸ਼ਾਰਟੇਜ ਹੋਣ ਕਰਕੇ ਅਸੀਂ ਉਸ ਸਾਲ ਡਰਿਲ ਡੀ ਐਸ ਆਰ ਕਰਨਾ ਸ਼ੁਰੂ ਕੀਤਾ ਜੀ। ਲੇਬਰ ਦੀ ਸਮੱਸਿਆ ਤੇ ਡਰ ਦੇ ਮਾਰੇ ਅਸੀਂ ਕੀਤਾ, ਪਰ ਉਹ ਸਾਡਾ ਕੰਮ ਸਾਨੂੰ ਬਹੁਤ ਸਿੱਧਾ ਰਿਹਾ। ਅੱਜ ਅਸੀਂ ਸਿੱਧੀ ਬਿਜਾਈ ਕਰਕੇ ਵਧੀਆ ਲੇਬਰ ਖਰਚਾ ਵੀ ਬਚਾ ਰਹੇ ਹਾਂ, ਸਾਡੇ ਮਸ਼ੀਨਰੀ ਦੇ ਖਰਚੇ ਵੀ ਘੱਟ ਗਏ ਹਨ ਜੀ। ਇਸ ਨਾਲ ਪਾਣੀ ਦਾ ਫਾਇਦਾ ਹੋ ਜਾਂਦਾ ਹੈ ਜੀ, ਸੱਠ ਤੋਂ ਪੈਂਹਠ ਪਰਸੈਂਟ ਪਾਣੀ ਦਾ ਫਾਇਦਾ। ਅਸੀਂ ਇਹ ਨਹੀਂ ਕਹਿੰਦੇ ਵੀ ਇਸ ਨੂੰ ਪਾਣੀ ਘੱਟ ਲੱਗਦਾ ਹੈ, ਪਰ ਜਿੱਦਾਂ ਅਸੀਂ ਕੱਦ ਕਰਦੇ ਹਾਂ, ਰਫੱਡ ਕਰਦੇ ਹਾਂ, ਉਹ ਜਿੰਨਾ ਵੀ ਪਾਣੀ ਆਪਾਂ ਲਾਉਂਦੇ ਹਾਂ ਵਾਸ਼ਪੀਕਰਨ ਉੱਪਰ ਨੂੰ ਹੁੰਦਾ ਹੈ ਜੀ ਆਸਮਾਨ ਵਿੱਚ। ਜਿਹੜਾ ਆਪਾਂ ਸਿੱਧੀ ਬਿਜਾਈ ਨੂੰ ਪਾਣੀ ਲਾਉਂਦੇ ਹਾਂ, ਇਹਦੇ ਵਿੱਚ ਤੇੜਾਂ ਪਾਟ ਕੇ ਤੇ ਪਾਣੀ ਨੀਚੇ ਜ਼ਮੀਨ ਦੇ ਵਿੱਚ ਹੀ ਜਾਂਦਾ। ਪਾਣੀ ਦੀ ਲੱਗਣ ਦੀ ਸਮਰੱਥਾ ਨੇੜੇ ਤੇੜੇ ਹੀ ਹੈ, ਪਰ ਦੂਸਰਾ ਪਾਣੀ ਵੇਸਟ ਹੁੰਦਾ, ਇਹ ਪਾਣੀ ਫਿਰ ਦੁਬਾਰਾ ਤੋਂ ਜ਼ਮੀਨ ਵਿੱਚ ਜਾਂਦਾ ਹੈ ਜੀ। ਇਸ ਨਾਲ ਇੱਕ ਤਾਂ ਅੱਜ ਕੱਲ੍ਹ ਚਾਰ ਹਜ਼ਾਰ, ਪੰਤਾਲੀ ਸੌ, ਪੰਜ ਹਜ਼ਾਰ ਰੁਪਇਆ ਲੇਬਰ ਦਾ ਖਰਚਾ ਹੈ ਜੀ, ਉਹ ਸਾਰੇ ਦਾ ਸਾਰਾ ਬਚਦਾ ਹੈ, ਰਫੱਡ ਦਾ ਖਰਚਾ ਬਚਦਾ ਹੈ ਜੀ, ਸੰਦ ਖਰਾਬ ਨਹੀਂ ਹੁੰਦੇ, ਸੁੱਕੀ ਸੁੱਕੀ ਥਾਂ 'ਤੇ ਆਪਾਂ ਵਾਹੀ ਕਰਨੀ ਹੁੰਦੀ ਹੈ ਜੀ। ਬਿਲਕੁਲ ਨਵੇਂ ਢੰਗ ਦੀ ਖੇਤੀ ਸਿੱਧੀ ਬਿਜਾਈ ਨਾਲ ਹੁੰਦੀ ਹੈ ਜੀ, ਕੰਮ ਵੀ ਬਹੁਤ ਸੌਖਾ। ਰਹੀ ਗੱਲ ਨਦੀਨਾਂ ਦੀ ਜੀ, ਨਵੀਆਂ ਨਵੀਆਂ ਸਪਰੇਵਾਂ ਆ ਗਈਆਂ ਹਨ, ਸਪਰੇਵਾਂ ਦੇ ਨਾਲ ਕੋਈ ਨਦੀਨਾਂ ਦੀ ਐਡੀ ਦਿੱਕਤ ਪਰੇਸ਼ਾਨੀ ਨਹੀਂ ਹੈਗੀ। ਅਸੀਂ ਖੇਤੀ ਦੇ ਨਾਲ ਨਾਲ ਆਪਣੇ ਸੰਦ ਪੈੜਾ ਵੀ ਵਧੀਆ ਬਣਾਏ ਹੋਏ ਨੇ ਜੀ। ਕੰਪਿਊਟਰ ਕਿਰਾਏ ਦਾ ਜਿੱਦਾਂ ਅਸੀਂ ਕੰਮ ਕਰਦੇ ਹਾਂ ਜੀ, ਸਾਡੇ ਕੋਲ ਦੋ ਕੰਪਿਊਟਰ ਕਿਰਾਏ ਨੇ। ਬੰਦਾ ਕਰਨ ਵਾਲਾ ਹੋਏ, ਲੋਕ ਬਾਹਰ ਨੂੰ ਭੱਜਦੇ ਹਨ ਕਿ ਅਸੀਂ ਬਾਹਰ ਜਾਂਦੇ ਹਾਂ, ਉੱਥੇ ਕਰਦੇ ਹਾਂ, ਪਰ ਮੈਂ ਵੀ ਜਿੱਦਾਂ ਬੀ ਫਾਰਮੇਸੀ ਕੀਤੀ ਹੈ ਜੀ, ਪਰ ਮੈਂ ਇੱਥੇ ਆਪਦੀ ਖੇਤੀ ਕਰ ਰਿਹਾ, ਆਪਦੀ ਖੇਤੀ ਵੱਲ ਧਿਆਨ ਹੈ ਜੀ। ਸਾਡੇ ਹੋਰ ਕਾਰੋਬਾਰ ਚੱਲ ਗਏ ਹਨ, ਜਿਵੇਂ ਕੰਪਿਊਟਰ ਕਿਰਾਏ ਦਾ, ਪੈਸਟੀਸਾਈਡ ਦਾ ਵੀ ਸਾਡਾ ਨਾਲ ਕੰਮ ਰਿਹਾ, ਅਤੇ ਆਪਦਾ ਵਧੀਆ ਪਸ਼ੂਆਂ ਵਾਲੇ ਪਾਸੇ ਵੀ ਸਾਡਾ ਧਿਆਨ ਹੈ ਜੀ, ਉਹ ਵੀ ਸਾਡਾ ਦੁੱਧ ਥੋੜ੍ਹਾ ਬਹੁਤ ਚਲੋ ਖਰਚੇ ਜੋਗਾ ਪੈਂਦਾ। ਬਹੁਤ ਅਸੀਂ ਵਧੀਆ ਢੰਗ ਨਾਲ, ਨਵੇਂ ਢੰਗ ਨਾਲ ਖੇਤੀ ਕਰ ਰਹੇ ਹਾਂ ਪੰਜਾਬ ਵਿੱਚ ਰਹਿ ਕੇ। ਪੰਜਾਬ ਵਿੱਚ ਬਹੁਤ ਕੁਛ ਹੈ ਜੀ ਜੇ ਆਪਾਂ ਕਰੀਏ, ਪਰ ਇੱਥੇ ਅਸੀਂ ਕਰਕੇ ਖੁਸ਼ ਨਹੀਂ। ਬਾਹਰ ਜਾ ਕੇ ਵੀ ਅਸੀਂ ਕੰਮ ਕਰਦੇ ਹਾਂ, ਪਰ ਇੱਥੇ ਅਸੀਂ ਆਪਦੀ ਖੇਤੀ ਨੂੰ ਸਹੀ ਢੰਗ ਨਾਲ ਨਹੀਂ ਕਰਦੇ। ਕਣਕ ਵੱਢ ਕੇ ਜਿੱਦਾਂ ਅਸੀਂ ਖੇਤ ਦੀ ਤਿਆਰੀ ਕਰਨੀ ਹੁੰਦੀ ਹੈ ਸਿੱਧੀ ਬਿਜਾਈ ਲਈ ਜੀ, ਪਹਿਲਾਂ ਅਸੀਂ ਜਿੱਦਾਂ ਕਣਕ ਵੱਢ ਕੇ ਸਿੰਪਲ ਤੂੜੀ ਬਣਾ ਲੈਂਦੇ ਹਾਂ ਜੀ। ਉਸ ਤੋਂ ਬਾਅਦ ਅਸੀਂ ਵੱਡੀਆਂ ਸਾਡੇ ਕੋਲ ਭਾਰੀਆਂ ਹੈਰੋ ਨੇ ਜੀ, ਬਾਈ ਤਵੀਆਂ ਨੇ ਸਾਡੇ ਕੋਲ, ਉਸ ਦੇ ਨਾਲ ਅਸੀਂ ਦੋਰ ਖੇਤ ਵਿੱਚ ਲਾ ਦਿੰਦੇ ਹਾਂ ਜੀ। ਦੋਰ ਖੇਤ ਵਿੱਚ ਲਾ ਕੇ ਉਸ ਦੇ ਉੱਪਰ ਸਾਡੇ ਕੋਲ ਆਪਦੇ ਕੰਪਿਊਟਰ ਕਿਰਾਏ ਹਨ, ਅਸੀਂ ਉਸ 'ਤੇ ਮਤਲਬ ਜ਼ਿਆਦਾ ਲੈਵਲ ਨਹੀਂ ਕਰਨਾ, ਇੱਕ ਹਿਸਾਬ ਦਾ ਆਪਾਂ ਬੁੱਥਿਆਂ ਨੂੰ ਮਲਣ ਲਈ ਜਿਹੜਾ ਆਪਣਾ ਹੁੰਦਾ ਜੀ, ਉਹਨੂੰ ਮਲਣ ਲਈ ਆਪਾਂ ਦੋ ਕੋਡ ਕੰਪਿਊਟਰ ਕਿਰਾਏ ਦੇ ਲਾਉਣੇ ਨੇ ਜੀ। ਉਸ ਤੋਂ ਬਾਅਦ ਆਪਾਂ ਉਸ ਵਿੱਚ ਪਾਣੀ ਛੱਡ ਕੇ ਇੱਕ ਪਾਣੀ ਲਾਉਣਾ ਹੈ ਅਤੇ ਦਸ ਤੋਂ ਪੰਦਰਾਂ ਦਿਨ ਆਪਾਂ ਉਹਦੇ ਵਿੱਚ ਉਹਨੂੰ ਆਪਾਂ ਨਹੀਂ ਛੇੜਨਾ। ਜਿੰਨਾ ਵੀ ਆਪਣਾ ਪਹਿਲਾਂ ਵਾਲਾ ਝੋਨਾ ਜਾਂ ਨਦੀਨ ਗੰਦ ਦੀ ਸਮੱਸਿਆ ਹੋਏਗੀ, ਉਹ ਸਾਰਾ ਉੱਗ ਪਏਗਾ। ਉਸ ਤੋਂ ਬਾਅਦ ਆਪਾਂ ਨੂੰ ਕੋਈ ਦਿੱਕਤ ਨਹੀਂ ਆਏਗੀ। ਫਿਰ ਆਪਾਂ ਇੱਕ ਜੇ ਤਵੀਆਂ ਦੀ ਸੀ ਲਾਉਣੀ ਤਾਂ ਤਵੀਆਂ ਦੀ ਲਾ ਸਕਦੇ ਹਾਂ, ਨਹੀਂ ਤਾਂ ਆਪਾਂ ਪੂਰੇ ਮਤਲਬ ਭਾਰ ਰੱਖ ਕੇ ਆਰਾਮ ਨਾਲ, ਕੋਈ ਆਪਾਂ ਜ਼ਿਆਦਾ ਕਾਹਲੀ ਨਹੀਂ ਕਰਨੀ, ਆਰਾਮ ਨਾਲ ਆਪਾਂ ਪੈਲੀ ਪੱਟਣੀ ਹੈ ਕਲਟੀਵੇਟਰ ਕਰਕੇ। ਉਸ ਤੋਂ ਬਾਅਦ ਕੰਪਿਊਟਰ ਕਰਾਇਆ, ਫਿਰ ਮਤਲਬ ਆਪਾਂ ਜ਼ਮੀਨ ਨੂੰ ਪੂਰਾ ਲੈਵਲ ਚਾਹੀਦਾ ਜੀ। ਸਭ ਤੋਂ ਵੱਡੀ ਗੱਲ, ਜੇ ਆਪਾਂ ਸਿੱਧੀ ਬਿਜਾਈ ਕਰਨੀ ਹੈ ਤਾਂ ਜ਼ਮੀਨ ਆਪਾਂ ਨੂੰ ਪੂਰੀ ਬੰਨੇ ਸਾਈਡਾਂ ਵਿਚਾਲਾ ਸਭ ਜ਼ੀਰੋ ਲੈਵਲ ਚਾਹੀਦਾ, ਜ਼ਮੀਨ ਆਪਾਂ ਨੂੰ ਪੂਰੇ ਪੱਧਰ ਵਿੱਚ ਚਾਹੀਦੀ ਹੈ। ਜ਼ਮੀਨ ਦਾ ਪੱਧਰ ਕਰਕੇ ਜੀ ਉਸ ਤੋਂ ਬਾਅਦ ਆਪਾਂ ਉਹ 'ਤੇ ਸੁਹਾਗੇ ਦੀਆਂ ਦੋ ਤਿੰਨ ਸੀਆਂ ਮਾਰ ਕੇ ਜਿੰਨਾ ਵੀ ਆਪਾਂ ਨੂੰ ਪੱਕਾ ਕਰਾਂਗੇ, ਓਨਾ ਹੀ ਆਪਾਂ ਨੂੰ ਸਿੱਧੀ ਬਿਜਾਈ ਵਿੱਚ ਫਾਇਦਾ ਹੋਏਗਾ ਜੀ। ਆਪਾਂ ਉਸ ਨੂੰ ਪੂਰਾ ਪੱਕਾ ਕਰਕੇ ਖੇਤ ਨੂੰ ਉਸ ਦੇ ਉੱਪਰ ਡੀ ਐਸ ਆਰ ਕਰ ਦੇਣਾ ਅਤੇ ਉਸ ਤੋਂ ਬਾਅਦ ਪਾਣੀ ਲਾ ਕੇ ਅਤੇ ਆਪਾਂ ਸਟੈਂਪ ਦੀ ਸਪਰੇਅ ਕਰ ਦੇਣੀ ਹੈ। ਉਸ ਤੋਂ ਬਾਅਦ ਬਸ ਜੀ ਆਪਣਾ ਕੰਮ ਖਤਮ ਹੈ ਜੀ। ਫਿਰ ਪੂਰਾ ਸਹੀ ਝੋਨਾ ਦੂਸਰੇ ਝੋਨੇ ਵਾਂਗੂ ਚੱਲੇਗਾ। ਇਹ ਜਿਹੜੀ ਵੀ ਨਦੀਨਾਂ ਦੀ ਸਮੱਸਿਆ ਆਉਂਦੀ ਥੋੜ੍ਹੀ ਬਹੁਤ, ਉਹ ਆਪਾਂ ਸਪਰੇਵਾਂ ਅੱਜ ਕੱਲ੍ਹ ਵੱਧ ਤੋਂ ਵੱਧ ਨੇ ਜੀ, ਆਪਾਂ ਕਰ ਸਕਦੇ ਹਾਂ। ਕੋਈ ਵੀ ਹੁਣ ਐਵੇਂ ਲੋਕਾਂ ਨੇ ਹਊਆ ਬਣਾਇਆ ਹੋਇਆ, ਸਿੱਧੀ ਬਿਜਾਈ ਐ ਨਹੀਂ ਕਾਮਯਾਬ ਉਹ ਨਹੀਂ, ਸਾਡੇ ਕੋਲ ਆ ਕੇ ਚਾਹੇ ਦੇਖ ਲਓ, ਅੱਜ ਵੀ ਸਾਰਾ ਝੋਨਾ ਖੜਿਆ ਜੀ, ਤੁਸੀਂ ਦੇਖ ਸਕਦੇ ਜੇ ਬਾਸਮਤੀਆਂ, ਝੋਨਾ, ਅਗੇਤਰੀ, ਪਛੇਤਰੀ ਸਾਰੀਆਂ ਵੈਰਾਈਟੀਆਂ ਕਾਮਯਾਬ ਨੇ ਜੀ।
ਮੇਰਾ ਨਾਮ ਅਮਨਪ੍ਰੀਤ ਹੈ। ਮੈਂ ਪੰਜਾਬ khetibarhi ਯੂਨੀਵਰਸਿਟੀ ਵਿੱਚ ਸਕੂਲ ਆਫ ਆਰਗੈਨਿਕ ਫਾਰਮਿੰਗ ਦੇ ਵਿੱਚ ਐਜ਼ ਏ ਫਸਲ ਵਿਗਿਆਨੀ ਆਪਦੀਆਂ ਸੇਵਾਵਾਂ ਨਿਭਾ ਰਹੀ ਹਾਂ। ਵਧੀਆ ਆਧੁਨਿਕ ਪ੍ਰਮਾਣਿਤ ਜਿਹੜੀਆਂ ਕਿਸਮਾਂ ਯੂਨੀਵਰਸਿਟੀ ਵੱਲੋਂ ਤਿਆਰ ਕੀਤੀਆਂ ਗਈਆਂ ਤਾਂ ਕਿ ਤੁਹਾਡੇ ਖੇਤੀ ਖਰਚੇ ਘੱਟ ਹੋਣ। ਨੰਬਰ ਦੋ 'ਤੇ ਆਪਾਂ ਕਿਸਾਨ ਵੀਰੋ, ਇਹ ਜਿਹੜੀ ਲੇਜ਼ਰ ਕਰਾਹਾ ਕਰਾਉਣ ਦੀ ਜਿਹੜੀ ਤਕਨੀਕ ਆ, ਇਹ ਵੀ ਬਹੁਤ ਹੀ ਵਧੀਆ ਤਕਨੀਕ ਆ। ਇਹਦੇ ਇਹ ਵੀ ਬਹੁਤ ਆਪਣੇ ਕਿਸਾਨਾਂ ਨੇ ਇਸ ਚੀਜ਼ ਨੂੰ ਆਪਦੇ ਖੇਤਾਂ ਦੇ ਵਿੱਚ ਲਾਗੂ ਕੀਤਾ ਆ। ਠੀਕ ਆ, ਜਦੋਂ ਕਿਸੇ ਕਿਸ ਵਧੀਆ ਤਕਨੀਕ ਦਾ ਤੁਹਾਨੂੰ ਰਿਜ਼ਲਟ ਵਧੀਆ ਮਿਲਦੇ ਆ ਤਾਂ ਆਪਾਂ ਨੂੰ ਕਿਸਾਨਾਂ ਨੂੰ ਬਹੁਤ ਜ਼ਿਆਦਾ ਉਹਦੇ ਲਈ ਪ੍ਰੇਰਿਤ ਕਰਨ ਦੀ ਲੋੜ ਨਹੀਂ ਪੈਂਦੀ। ਉਵੇਂ ਜਿਵੇਂ ਆਪਣਾ ਲੇਜ਼ਰ ਕਰਾਹਾ ਹੈਗਾ, ਉਹਦੇ ਨਾਲ ਤੁਸੀਂ ਆਪਾਂ ਜਦੋਂ ਝੋਨੇ ਦੇ ਬਿਜਾਈ ਕਰਨੀ ਹੈਗੀ ਆ, ਕੱਦੂ ਕਰਨ ਤੋਂ ਪਹਿਲਾਂ ਸਾਰਾ ਖੇਤ ਤੁਹਾਡਾ ਲੇਜ਼ਰ ਕਰਾਹਾ ਲਵਾ ਕੇ ਲੈਵਲ ਕਰ ਲੈਣਾ। ਉਹਦੇ ਨਾਲ ਕੀ ਹੁੰਦਾ ਕਿ ਤੁਹਾਡੀ ਪਾਣੀ ਦੀ ਬਚਤ ਹੁੰਦੀ ਆ ਬਹੁਤ ਜ਼ਿਆਦਾ। ਜਦੋਂ ਤੁਸੀਂ ਇੱਕ ਵਾਰੀ ਪਾਣੀ ਲਾਉਂਗੇ ਤਾਂ ਸਾਰੇ ਖੇਤ ਦੇ ਵਿੱਚ ਇੱਕ ਸਾਰ ਤੁਸੀਂ ਪਾਣੀ ਲਗਾ ਸਕਦੇ ਆ। ਇੱਦਾਂ ਐਵੇਂ ਨਹੀਂ ਹੋਊਗਾ ਵੀ ਉੱਚਾ ਨੀਵਾਂ ਲੱਗਿਆ, ਕਿਤੇ ਪਾਣੀ ਵੱਧ ਭਰ ਭਰ ਕੇ ਲੱਗ ਰਿਹਾ ਅਤੇ ਪਾਣੀ ਦੀ ਉਹਦੇ ਨਾਲ ਦੁਰਵਰਤੋਂ ਹੋ ਰਹੀ ਆ।
ਮੈਂ ਪਹਿਲਾਂ ਆਪਣੇ ਕਰਨਾਲ ਜਾਂਦਾ ਹੁੰਦਾ ਸੀ, ਉੱਥੇ ਵੀਟ ਐਂਡ ਬਾਰਲੀ ਇੰਸਟੀਚਿਊਟ ਕਰਨਾਲ ਦੇ ਵਿੱਚ ਜੀ। ਉੱਥੋਂ ਫਿਰ ਅੱਗੇ ਅੱਗੇ ਹੌਲੀ ਹੌਲੀ ਫਿਰ ਮਤਲਬ ਅੱਗੇ ਨੂੰ ਵਧਣ ਲੱਗ ਪਏ ਜੀ। ਮੰਨ ਕੇ ਚੱਲੋ ਮੈਂ ਦੋ ਹਜ਼ਾਰ ਉੱਨੀ ਤੋਂ ਇਸ ਮੈਂ ਆਈ ਸੀ ਆਰ ਨਾਲ ਜੁੜਿਆ ਜੀ। ਸਾਨੂੰ ਇਹ ਆਈ ਸੀ ਆਰ ਇਹ ਜੁੜਨ ਨਾਲ ਦਾ ਇਹ ਫਾਇਦਾ, ਜਿਹੜੀਆਂ ਨਵੀਆਂ ਵੈਰਾਈਟੀਆਂ ਹੁੰਦੀਆਂ ਨੇ ਜਾਂ ਅੰਡਰ ਟਰਾਇਲ ਵੈਰਾਈਟੀਆਂ ਚੱਲ ਰਹੀਆਂ, ਉਹਨਾਂ ਬਾਰੇ ਸਾਨੂੰ ਪਹਿਲਾਂ ਹੀ ਆਉਣ ਵਾਲੇ ਟਾਈਮ ਦੇ ਦੋ ਸਾਲ ਜਿਹੜੀਆਂ ਹੁਣ ਵੈਰਾਈਟੀ ਆਉਣੀਆਂ, ਸਾਨੂੰ ਅਜੇ ਤੱਕ ਪਹਿਲਾਂ ਹੀ ਪਤਾ ਲੱਗ ਚੁੱਕਿਆ ਵੀ ਆਉਣ ਵਾਲੇ ਟਾਈਮ 'ਚ ਝੋਨੇ ਦਾ, ਕਣਕ ਦੀਆਂ ਕਿਹੜੀਆਂ ਵੈਰਾਈਟੀਆਂ ਆਉਣਗੀਆਂ ਜੀ। ਸਾਡੇ ਕੋਲ ਇਸ ਟਾਈਮ ਆਪਦੀ ਮਾਲਕੀ ਤੀਹ ਕਿੱਲੇ ਜ਼ਮੀਨ ਹੈ ਜੀ। ਉਹਦੇ ਵਿੱਚ ਅਸੀਂ ਵੀਹ ਕਿੱਲੇ ਝੋਨਾ ਲਾਇਆ ਪੀ ਆਰ ਇੱਕ ਸੌ ਛੱਬੀ ਜੀ, ਅਤੇ ਬਾਕੀ ਅਸੀਂ ਲਾਈ ਹੈ ਬਾਸਮਤੀ, ਅਤੇ ਆਪਣੇ ਅੱਠ ਕਿੱਲੇ ਲਾਈ ਹੈ ਪੀ ਬੀ ਚੌਦਾਂ ਸੌ ਇੱਕ ਅਤੇ ਦੋ ਕਿੱਲੇ ਲਾਈ ਹੈ ਪੀ ਬੀ ਅਠਾਰਾਂ ਛਿਆਸੀ ਮੁੱਛਲ ਜੀ। ਅਤੇ ਦੋ ਵੈਰਾਈਟੀਆਂ ਸਾਨੂੰ ਉੱਥੋਂ ਮਿਲੀਆਂ ਸੀ ਟਰਾਇਲ ਵਾਲੀਆਂ ਆਪਣੇ ਆਈ ਸੀ ਆਰ ਤੋਂ, ਜਿਹੜੀਆਂ ਮਤਲਬ ਉੱਨੀ ਸੌ ਉਨਾਸੀ ਅਤੇ ਉੱਨੀ ਸੌ ਪਚਾਸੀ, ਉਹ ਵੀ ਅਸੀਂ ਕਨਾਲ ਕਨਾਲ ਦਾ ਆਪਣੇ ਖੇਤ ਵਿੱਚ ਟਰਾਇਲ ਲਾਇਆ ਹੋਇਆ ਜੀ। ਆਪਣਾ ਜੀ ਖੇਤੀ ਸੈਕਟਰ ਦੇ ਵਿੱਚ ਇੱਕ ਤਾਂ ਆਪਣੇ ਕੋਲ ਦੋ ਕੰਪਿਊਟਰ ਕਰਾਏ ਹੈਗੇ ਨੇ ਜੀ ਮੇਨ। ਉਹ ਜਦੋਂ ਆਪਾਂ ਕਣਕ ਮਤਲਬ ਵੱਢਦੇ ਜ਼ਿਆਦਾ ਕਿਰਾਇਆਦਾਰ ਉਦੋਂ ਹੁੰਦਾ ਹੁੰਦਾ ਭਲਾ ਆਪਾਂ ਦੋ ਇੱਕ ਡਰਾਈਵਰ ਰੱਖ ਲਈਦਾ ਨਾਲ ਹੈਲਪਰ, ਉਹ ਨਾਲ ਬੰਦਿਆਂ ਨੂੰ ਦੋ ਰੋਜ਼ਗਾਰ ਵੀ ਮਿਲ ਜਾਂਦਾ। ਇੱਕ ਤਾਂ ਸਹਾਇਕ ਧੰਦਾ ਆਪਣੇ ਕੋਲ ਇਹ ਜੀ, ਦੂਜਾ ਕੁਛ ਆਪਾਂ ਮੱਝਾਂ ਅਤੇ ਕੋਈ ਗਾਵਾਂ ਵੀ ਰੱਖੀਆਂ ਨੇ, ਉਹ ਵੀ ਆਪਾਂ ਮਤਲਬ ਕਈਆਂ ਦੁੱਧ ਪਾ ਕੇ ਬਾਹਰ ਡੇਅਰੀਆਂ 'ਤੇ ਵੇਚ ਦਈਦਾ, ਕਈਆਂ ਦੇ ਘਰੇ ਸਿੱਧੋ ਵੀ ਲੈ ਜਾਂਦੇ ਨੇ ਜੀ। ਇਹ ਵੀ ਦੋ ਦੋ ਤਿੰਨ ਨਿੱਕੇ ਨਿੱਕੇ ਕੰਮ। ਪਹਿਲਾਂ ਆਪਣੇ ਕੋਲ ਪੈਸਟੀਸਾਈਡ ਦਾ ਵੀ ਇੱਕ ਛੋਟਾ ਜਿਹਾ ਬਿਜ਼ਨਸ ਹੈਗਾ ਸੀ ਜੀ, ਉਹ ਵੀ ਚੱਲਦਾ ਜੀ ਥੋੜ੍ਹਾ ਜਿਹਾ ਜੀ। ਜਿਹੜਾ ਹੁਣ ਅਸੀਂ ਆਪਣਾ ਜਦੋਂ ਝੋਨਾ ਵੱਢ ਦਿਆਂਗੇ, ਪਹਿਲਾਂ ਤਾਂ ਹੁਣ ਐਤਕੀ ਇੱਕ ਅਸੀਂ ਮੰਨ ਕੇ ਚਲੋ ਥੋੜ੍ਹਾ ਟਾਈਮ ਹੁਣ ਥੋੜ੍ਹਾ ਅਸੀਂ ਗਾਰਲਿਕ ਲਸਣ ਦੀ ਖੇਤੀ ਕਰਾਂਗੇ ਜੀ। ਉਹ ਤੋਂ ਬਾਅਦ ਅਸੀਂ ਆਪਣੇ ਵਿੱਚ ਇਹ ਜਿੰਨੇ ਪਲਾਟ ਵਿਹਲੇ ਹੋ ਜਾਣਗੇ, ਹੈਪੀ ਸੀਡਰ ਨਾਲ ਅਸੀਂ ਉਹ ਕਣਕ ਦੀ ਬਿਜਾਈ ਕਰਾਂਗੇ। ਜੋ ਵੈਰਾਈਟੀਆਂ ਦੋ ਮੇਰੇ ਕੋਲ ਨਵੀਆਂ ਵੈਰਾਈਟੀਆਂ ਵੀ ਆ ਚੁੱਕੀਆਂ ਨੇ ਅਤੇ ਪਲੱਸ ਡੀ ਬੀ ਡਬਲਯੂ ਤਿੰਨ ਸੌ ਸਤਾਈ ਅਤੇ ਅੱਠ ਸੌ ਛੱਬੀ, ਇਹ ਕਣਕਾਂ ਦੇ ਅਸੀਂ ਕਾਫੀ ਏਰੀਏ ਹੇਠ ਮਤਲਬ ਕਵਰ ਕਰਾਂਗੇ ਜੀ। ਇਸ ਸਾਲ ਸਰ ਮੈਨੂੰ ਇਹ ਲੱਗ ਰਿਹਾ ਵੀ ਐਤਕੀ ਸਾਡੇ ਮਤਲਬ ਸਾਰੇ ਟੋਟਲੀ ਏਰੀਏ ਦਾ ਸਾਨੂੰ ਇਹ ਮਾਣ ਇਹ ਲੱਗ ਰਿਹਾ ਵੀ ਐਤਕੀ ਝੋਨੇ ਸਾਰਿਆਂ ਦੇ ਬਹੁਤ ਵਧੀਆ ਖੜ੍ਹੇ ਨੇ ਐਤਕੀ, ਜੋ ਕਿ ਸਾਡੇ ਰੁਝਾਨ ਦਾ ਨੱਬੇ ਅਤੇ ਇੱਕ ਸੌ ਦਸ ਦੇ ਵਿੱਚ ਵਿੱਚ ਮਤਲਬ ਗੱਟੇ ਰਹਿਣਗੇ ਜੀ ਕਿੱਲੇ ਦੇ ਜੀ। ਸਾਡੇ ਐਤਕੀ ਕੋਈ ਐਡੀ ਖਾਸ ਐਤਕੀ ਬਿਮਾਰੀਆਂ ਦੀ ਕੋਈ ਮੇਜਰ ਸਮੱਸਿਆ ਨਹੀਂ ਇੱਧਰ ਆਈ ਜੀ।
ਆਧੁਨਿਕ ਖੇਤੀ ਤਕਨੀਕਾਂ ਵਿੱਚ ਮੁੱਖ ਤੌਰ 'ਤੇ ਧਰਤੀ ਹੇਠਲੇ ਪਾਣੀ ਦੀ ਬੱਚਤ ਅਤੇ ਖੇਤੀ ਖਰਚੇ ਘਟਾਉਣ ਦੀ ਬਹੁਤ ਅਹਿਮੀਅਤ ਹੁੰਦੀ ਹੈ। ਇਸੇ ਤਰ੍ਹਾਂ ਖੇਤੀਬਾੜੀ ਵਿੱਚ ਆਧੁਨਿਕ ਖੇਤੀ ਮਸ਼ੀਨਾਂ ਦੀ ਵਰਤੋਂ ਕਰਨਾ ਵੀ ਬਹੁਤ ਪ੍ਰਭਾਵਸ਼ਾਲੀ ਹੁੰਦਾ ਹੈ। ਫਸਲਾਂ ਵਿੱਚ ਕੀੜੇ ਮਕੌੜੇ ਅਤੇ ਬਿਮਾਰੀਆਂ ਦੀ ਘੱਟ ਖਰਚੇ ਨਾਲ ਰੋਕਥਾਮ ਅਤੇ ਖਾਦਾਂ ਦੀ ਸੰਤੁਲਿਤ ਵਰਤੋਂ ਵੀ ਆਧੁਨਿਕ ਤਕਨੀਕਾਂ ਵਿੱਚ ਸ਼ਾਮਲ ਹੈ।
ਜਿਹੜਾ ਖੇਤੀਬਾੜੀ ਮਹਿਕਮਾ ਅਤੇ ਕ੍ਰਿਸ਼ੀ ਵਿਗਿਆਨ ਕੇਂਦਰ, ਇਹਨਾਂ ਦਾ ਸਾਡੇ ਨਾਲ ਪੂਰਾ ਸਹਿਯੋਗ ਹੈ ਜੀ। ਮੰਨ ਕੇ ਚਲੋ ਜਦੋਂ ਵੀ ਕੋਈ ਕੈਂਪ ਲੈਣਾ ਹੋਵੇ ਜਾਂ ਆਰਗੇਨਾਈਜ਼ ਪ੍ਰੋਗਰਾਮ ਕਰਨਾ, ਸਾਨੂੰ ਫੋਨ ਕਰਦੇ ਨੇ। ਫਿਰ ਜਿਹੜਾ ਖੇਤੀਬਾੜੀ ਮਹਿਕਮਾ ਜਾਂ ਕ੍ਰਿਸ਼ੀ ਵਿਗਿਆਨ, ਇਹ ਬਹੁਤ ਦਿਲਚਸਪੀ ਲੈਂਦੇ ਨੇ। ਪਰਾਲੀ ਵਾਲੇ ਖਪਾਉਣ ਵਾਲੇ ਸੰਦਾਂ ਬਾਰੇ ਵੀ ਆਪਾਂ ਨੂੰ ਜਾਣਕਾਰੀ ਦਿੰਦੇ ਨੇ ਅਤੇ ਮਤਲਬ ਆਉਣ ਵਾਲੇ ਕਈ ਵਾਰੀ ਕੈਂਪਾਂ ਦੇ ਵਿੱਚ ਵੀ ਲੈ ਕੇ ਜਾਂਦੇ ਨੇ। ਕਾਫੀ ਸਾਨੂੰ ਮਤਲਬ ਇਹਨਾਂ ਸਿੱਖਣ ਤੋਂ ਮਿਲਦਾ ਜੀ। ਜਦੋਂ ਆਪਣਾ ਝੋਨਾ ਵੱਢ ਦਿਆਂਗੇ ਅਤੇ ਥੋੜ੍ਹੇ ਟਾਈਮ ਬਾਅਦ ਮਤਲਬ ਧੁੱਪ ਜਿਹੀ ਲੱਗ ਜਾਏਗੀ, ਤੁਤਲਾ ਪਰਾਲ ਜਾਣਾ, ਅਸੀਂ ਇੱਕ ਟਰੈਕਟਰ ਦੇ ਮਗਰ ਪੀਟੋ ਸ਼ਾਫਟ ਵਾਲਾ ਬਣਾਇਆ, ਉਹਦੇ ਨਾਲ ਖਿਲਾਰ ਕੇ ਅਤੇ ਫਿਰ ਅਸੀਂ ਆਪਣੇ ਹੈਪੀ ਸੀਡਰ ਨਾਲ ਹੀ ਬਿਜਾਈ ਕਰਦੇ ਜੀ, ਜਿਹੜਾ ਆਪਣੇ ਪੀ ਏ ਯੂ ਦੋ ਹਜ਼ਾਰ ਸੋਲਾਂ ਦੇ ਵਿੱਚ ਲਾਂਚ ਹੋਇਆ ਸੀ। ਅਸੀਂ ਉਸੇ ਟੋਟਲੀ ਜਦੋਂ ਦੇ ਮਤਲਬ ਖੇਤੀ ਕਰ ਰਹੇ ਹਾਂ ਨਾ, ਦੋ ਹਜ਼ਾਰ ਅਠਾਰਾਂ ਸਾਨੂੰ ਸਬਸਿਡੀ 'ਤੇ ਇੱਕ ਹੈਪੀ ਸੀਡਰ ਲਿਆ ਸੀ, ਅਸੀਂ ਹੁਣ ਟੋਟਲੀ ਉਹਦੇ ਨਾਲ ਬਿਜਾਈ ਕਰ ਰਹੇ ਹਾਂ ਜੀ। ਸਾਡਾ ਇਲਾਕਾ ਨੇ ਜ਼ਿਆਦਾ ਗਾਰ ਲਸਣ ਅਤੇ ਪੁਦੀਨੇ ਦੇ ਅੰਡਰ ਹੀ ਮਤਲਬ ਕਾਫੀ ਆਉਂਦਾ ਜੀ। ਸਾਡੇ ਇੱਥੇ ਨੇੜੇ ਨੇੜੇ ਫੈਕਟਰੀਆਂ ਲੱਗੀਆਂ ਨੇ। ਮਤਲਬ ਕਿ ਜਦੋਂ ਆਪਾਂ ਕਣਕ ਬੀਜਾਂਗੇ, ਉਹਦੇ ਕਣਕ ਦੇ ਵਿੱਚ ਦੋ ਓੜੇ ਚੱਲਦੇ, ਇੱਕ ਬੰਦ ਕਰ ਦਈਦਾ, ਫਿਰ ਉਹ ਜਨਵਰੀ ਦੇ ਸ਼ੁਰੂ ਦੇ ਵਿੱਚ ਫਿਰ ਪੁਦੀਨਾ ਇਹਦੇ 'ਚ ਲੱਗ ਜਾਂਦਾ ਜੀ। ਜਿਹੜੀ ਮੈਂਥੇ ਦੀ ਖੇਤੀ ਹੈ ਨਾ, ਇਹ ਅਸੀਂ ਮੰਨ ਕੇ ਚਲੋ ਜਦੋਂ ਕਣਕ ਬੀਜਦੇ ਹਾਂ ਹੈਪੀ ਸੀਡਰ ਨਾਲ ਜੀ, ਜਾਂ ਕੋਈ ਜ਼ੀਰੋ ਡਰਿਲ ਨਾਲ ਬੀਜਦਾ, ਕੋਈ ਸੁਪਰ ਸੀਡਰ ਨਾਲ ਬੀਜਦਾ ਜੀ, ਉਹ ਦੋ ਓੜੇ ਚੱਲਦੇ ਨੇ, ਵਿੱਚੋਂ ਇੱਕ ਓੜਾ ਬੰਦ ਕਰ ਦਿੰਦੇ ਨੇ। ਜਦੋਂ ਕਣਕ ਆਪਣੇ ਹੋ ਜਾਂਦੀ ਦਸੰਬਰ ਦੇ ਲਾਸਟ ਤੇ ਜਨਵਰੀ ਦੇ ਸ਼ੁਰੂ ਦੇ ਵਿੱਚ ਮਤਲਬ ਮੈਂਥੇ ਦੀ ਖੇਤੀ ਹੋ ਜਾਂਦੀ ਹੈ ਜੀ। ਪਹਿਲਾਂ ਤਾਂ ਆਉਣ ਵਾਲੇ ਟਾਈਮ 'ਚ ਬਹੁਤ ਮੁਨਾਫਾ ਹੁੰਦਾ ਰਿਹਾ ਕਿਸਾਨਾਂ ਨੂੰ ਜੀ, ਕੋਈ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਕਿੱਲੇ ਦੀ ਵੱਟਕ ਹੋ ਜਾਂਦੀ ਸੀ ਖਰਚਾ ਕੱਢ ਕੇ। ਪਰ ਹੁਣ ਜਿਹੜਾ ਹੁਣ ਵਾਲਾ ਟਾਈਮ, ਹੁਣ ਥੋੜ੍ਹਾ ਜਿਹਾ ਰੇਟ ਘੱਟ ਗਿਆ, ਮਾਰਕੀਟ ਡਾਊਨ ਹੋ ਗਈ, ਹੁਣ ਲੋਕਾਂ ਦਾ ਥੋੜ੍ਹਾ ਜਿਹਾ ਪੱਖ ਇੱਥੋਂ ਘਟਣ ਵੀ ਲੱਗ ਪਿਆ ਜੀ। ਅਸੀਂ ਜਦੋਂ ਮੈਂਥਾ ਮਤਲਬ ਖੇਤ ਤੋਂ ਵੱਢ ਕੇ ਅਸੀਂ ਪਲਾਟਾਂ ਤੇ ਲੈ ਜਾਂਦੇ ਜੀ, ਇੱਥੇ ਫੈਕਟਰੀਆਂ ਲੱਗੀਆਂ ਸਾਡੇ ਨਾਲ ਜੀ, ਉਹ ਤੇਲ ਕੱਢ ਕੇ ਰੱਖ ਲੈਂਦੇ ਨੇ, ਉਹ ਤੇਲ ਉਹ ਹੀ ਰੱਖਦੇ ਨੇ, ਸਾਨੂੰ ਪਰਚੀ ਕੱਟ ਕੇ ਦੇ ਦਿੰਦੇ ਨੇ, ਉਹ ਫਿਰ ਅਸੀਂ ਜਦੋਂ ਪੈਸੇ ਲੈਣੇ ਸਾਨੂੰ ਪੈਸੇ ਮਿਲ ਜਾਂਦੇ ਨੇ ਜੀ। ਲਸਣ ਸਾਡੇ ਆ ਮੰਨ ਕੇ ਚੱਲੋ ਹੁਣ ਐਸੇ ਮ- ਅਗਲੇ ਮਹੀਨੇ ਜਾਂ ਐਸੇ ਮਹੀਨੇ ਤੋਂ ਪੂਰੀ ਇਹਦੀ ਤਿਆਰੀ ਹੋ ਰਹੀ ਹੈ ਲਸਣ ਦੀ ਜੀ। ਇਹ ਮੰਨ ਕੇ ਚਲੋ ਮਾਰਚ ਤੋਂ ਜਦੋਂ ਆ ਜਾਂਦੀ ਆਪਣੇ ਕਣਕ ਪੱਕਣ ਦੇ ਨੇੜੇ, ਉਦੋਂ ਇਹਦੀ ਪਟਾਈ ਸ਼ੁਰੂ ਹੋ ਜਾਂਦੀ। ਇਹ ਮੰਨ ਕੇ ਚਲੋ ਦੋ ਸੌ ਤਿੰਨ ਸੌ ਕੁਆਂਟਲ ਦੇ ਏਕੜ ਕਿੱਲੇ ਦਾ ਨਿਕਲ ਜਾਂਦਾ ਜੀ। ਆਪਣਾ ਲਸਣ ਦੇ ਵਿੱਚ ਨਾਲ ਮੈਂਥਾ ਲੱਗ ਜਾਂਦਾ ਜੀ, ਉਹਦੀ ਵੀ ਇੱਕ ਮਤਲਬ ਐਡਵਾਂਸ ਮਤਲਬ ਤੀ- ਤੀਜੀ ਫਸਲ ਹੋ ਜਾਂਦੀ ਜੀ। ਅਸੀਂ ਚਾਰਾ ਮੰਨ ਕੇ ਚਲੋ ਹੁਣ ਬ- ਮੱਕੀ ਵੈਸੇ ਪਹਿਲਾਂ ਪਿ- ਪਿਛਲੇ ਸਾਲ ਅਸੀਂ ਚਾਰ ਪਾਇਆ ਸੀ, ਪਰ ਐਤਕੀ ਸਾਡੇ ਨਾਲ ਬਾਰਿਸ਼ਾਂ ਦਾ ਕੋਈ ਦੌਰ ਜ਼ਿਆਦਾ ਰਿਹਾ, ਚਾਰ ਨਹੀਂ ਸਾਡੇ ਕੋਲ ਪਾਇਆ ਗਿਆ, ਫਿਰ ਅਸੀਂ ਸਿੱਧਾ ਹੀ ਪਸ਼ੂ ਨੂੰ ਚਾਰਾ ਮਤਲਬ ਵੱਢ ਕੇ ਉਵੇਂ ਹੀ ਸਿੱਧਾ ਹੀ ਖਵਾਈ ਜਾਈਦਾ ਜੀ।
ਪਾਣੀ ਦੇ ਇਹਦੇ ਜਦੋਂ ਸਿੱਧੀ ਬਿਜਾਈ ਕਰਤੀ, ਇਹਦੇ 'ਚ ਪੰਦਰਾਂ ਦਿਨ ਇੱਕ ਕੇਰ ਕੇ ਪਾਣੀ ਲਾ ਦੇਣਾ, ਫਿਰ ਪੰਦਰਾਂ ਵੀਹ ਦਿਨ ਪਾਣੀ ਨਹੀਂ ਲਾਉਣਾ ਇਹਨੂੰ। ਫਿਰ ਉਸ ਤੋਂ ਬਾਅਦ ਸਪਰੇਅ ਕਰ ਦਈਦੀ ਤੇ ਫਿਰ ਉਸ ਤੋਂ ਬਾਅਦ ਪਾਣੀ ਪੰਜਾਂ ਛਿਆਂ ਦਿਨਾਂ ਬਾਅਦ ਪਾਣੀ ਫੇਰ ਹੀ ਫੇਰ ਹੀ ਰੱਖੀਦਾ ਜੀ ਪਤਲਾ ਪਤਲਾ। ਵਾਹੀ ਦਾ ਜੋ ਕੰਮ ਅਸੀਂ ਆਪ ਆਪਦੇ ਹੱਥੀਂ ਕਰਨੇ ਆ, ਜੋ ਖਾਦ ਪਾਣੀ ਜੋ ਸਾਰਾ ਕੰਮ ਆਪ ਕਰਨੇ ਅਸੀਂ, ਅਤੇ ਬਾਕੀ ਜੋ ਬੱਚੇ ਨੇ ਉਹ ਵੀ ਸਾਡੇ ਨਾਲ ਜੁੜੇ ਹੋਏ ਨੇ, ਜੋ ਕੰਮ ਸਾਡੇ ਨਾਲ ਹੱਥ ਪੂਰਾ ਵਟਾਉਂਦੇ ਨੇ। ਇੱਧਰੋਂ ਘਰੇ ਜਾਈਦਾ, ਜਾ ਕੇ ਪਸ਼ੂਆਂ ਦਾ ਜਾ ਕੇ ਸੇਵਾ ਕਰੀਦੀ, ਪਾਣੀ ਵਿੱਚ ਪਿਆ ਕੇ ਫਿਰ ਆਦਾ ਖੇਤ ਆਈਦਾ, ਫਿਰ ਇੱਥੇ ਵੇਖੀਦਾ ਪਾਣੀ ਦਾ ਕੀ ਹਿਸਾਬ ਕਿਤਾਬ ਹੈਗਾ ਜੀ, ਫਿਰ ਉਹ ਹਿਸਾਬ ਲਾਈਦਾ ਜੀ। ਫਿਰ ਇੱਥੇ ਕਰਕੇ ਫਿਰ ਪਿੰਡ ਜਾਣਾ, ਆਦਾ ਡੰਗਰ ਪਾਣੀ ਮੱਝਾਂ ਗਾਵਾਂ ਚੋਣੀਆਂ।
ਜਿੱਦਾਂ ਅਸੀਂ ਨੋਰਮਲ ਆਪਣਾ ਖੇਤ ਹੁੰਦਾ, ਜਦੋਂ ਕਣਕ ਬੀਜਣੀ ਹੁੰਦੀ ਹੈ ਜੀ, ਕਣਕ ਦੇ ਵਿੱਚ ਆਪਾਂ ਜਦੋਂ ਕਣਕ ਬੀਜਣੀ ਹੈ, ਆਪਣੇ ਡਰਿੱਲ ਜਾਂ ਆਪਾਂ ਜਿਹੜੀ ਵੀ ਚੀਜ਼ ਨਾਲ ਕਣਕ ਬੀਜਦੇ ਹਾਂ, ਉਹਦੇ ਵਿੱਚ ਆਪਾਂ ਦੋ ਸਿਆੜ ਚਲਾਉਣੇ ਨੇ। ਤੀਜਾ ਸਿਆੜ ਆਪਾਂ ਉਹਦੇ ਵਿੱਚ ਜਾਂ ਅਖਬਾਰ ਜਾਂ ਕੋਈ ਵੀ ਟੁਕੜਾ ਜਿੱਥੋਂ ਬੀਜ ਗਿਰਦਾ ਉੱਥੇ ਆਪਾਂ ਰੱਖ ਦੇਣਾ ਹੈ ਜੀ, ਉਸ ਨਾਲ ਸਿਆੜ ਬੰਦ ਹੋ ਜਾਣਗੇ। ਆਪਾਂ ਨੋਰਮਲ ਤਰੀਕੇ ਨਾਲ ਥੋੜ੍ਹਾ ਜਿਹਾ ਵੇਖ ਕੇ ਢੰਗ ਨਾਲ ਜਦੋਂ ਆਪਾਂ ਕਣਕ ਬੀਜਣੀ ਹੈ ਵੀ ਸਿਆੜ ਤੇ ਸਿਆੜ ਨਾ ਚੜ੍ਹੇ, ਜਿਹੜੇ ਆਪਾਂ ਬੰਦ ਕੀਤੇ ਨੇ ਉਸ ਕਿਸਾਨ ਨੂੰ ਤਜਰਬਾ ਕਰਨ ਤੋਂ ਨਾਲ ਹੀ ਹੋ ਜਾਂਦਾ। ਉਸ ਹਿਸਾਬ ਨਾਲ ਆਪਾਂ ਕਰਕੇ ਜਦੋਂ ਆਪਣੀ ਕਣਕ ਉੱਗੇਗੀ ਤਾਂ ਉਹ ਸਿਆੜ ਵਿੱਚ ਬੰਦ ਰਹਿ ਜਾਣਗੇ ਜਿਹਦੇ ਵਿੱਚ ਆਪਾਂ ਅਖਬਾਰ ਦੇ ਟੋਟੇ ਲਾਏ ਹੋਣਗੇ। ਤੇ ਇਹ ਧਿਆਨ ਰੱਖਣਾ ਹੈ ਵੀ ਆਪਾਂ ਬੀਜ ਜਿਹੜੀ ਕਣਕ ਮਤਲਬ ਆਪਾਂ ਸਿਆੜ ਜਿਹਦੇ 'ਚ ਬੰਦ ਰੱਖਣੇ ਨੇ, ਉਹ ਡਰਿੱਲ ਪੰਦਰਾਂ ਕੁ ਕਿਲੋ ਵੱਧ ਛੱਡਿਆ ਜਾਵੇ ਬੀਜ ਉਹਦਾ, ਤਾਂ ਕਿ ਖੇਤ ਦਾ ਬੈਲੈਂਸ ਬੀਜ ਦਾ ਬਣ ਜੇ। ਜਦੋਂ ਸਿਆੜ ਖਾਲੀ ਹੋਣਗੇ, ਉਸ ਤੋਂ ਬਾਅਦ ਜਦੋਂ ਮੰਨ ਲਓ ਵੀ ਦੋ ਮਹੀਨਿਆਂ ਦੇ ਨੇੜੇ ਤੇੜੇ ਕਣਕ ਡੇਢ ਤੇ ਹੋ ਜਾਂਦੀ ਹੈ ਜੀ, ਉਹਦੇ ਵਿੱਚ ਜਿਹੜੇ ਸਿਆੜ ਰਹਿ ਜਾਣਗੇ, ਆਪਾਂ ਪੋਰ, ਅਸੀਂ ਸਾਡੀ ਭਾਸ਼ਾ 'ਚ ਇੱਥੇ ਪੋਰ ਕਹਿੰਦੇ ਨੇ, ਪੋਰ ਨਾਲ ਸਿਆੜ ਕੱਢ ਕੇ ਉਹਦੇ ਵਿੱਚ ਅਸੀਂ ਪੁਦੀਨੇ ਦੀਆਂ ਇੱਕ ਲੱਗ ਤੋਂ ਕੋਈ ਦੋ ਮਰਲੇ ਤਿੰਨ ਮਰਲੇ ਜੜ੍ਹਾਂ ਲਾਈਆਂ ਹੁੰਦੀਆਂ ਨੇ ਜੀ। ਉਹ ਸਾਨੂੰ ਇੱਥੋਂ ਫੈਕਟਰੀ ਵਾਲੇ ਪ੍ਰੋਵਾਈਡ ਕਰ ਦਿੰਦੇ ਨੇ, ਜਾਂ ਜਦੋਂ ਆਪਾਂ ਹਰ ਸਾਲ ਖੇਤੀ ਕਰਦੇ ਹਾਂ ਆਪਣੇ ਕੋਲ ਜੜ੍ਹਾਂ ਦੀ ਵਿਧੀ ਆ ਜਾਂਦੀ ਏ, ਆਪਾਂ ਪੁਰਾਣੇ ਉੱਥੋਂ ਬੂਟੇ ਚੁੱਕ ਕੇ ਜੜ੍ਹਾਂ ਲਾ ਲੈਂਦੇ ਹਾਂ ਜੀ। ਜਿਹੜੀਆਂ ਆਪਣੇ ਕੋਲ ਜੜ੍ਹਾਂ ਹੁੰਦੀਆਂ ਨੇ ਜੀ ਪੁਦੀਨੇ ਵਾਲੀਆਂ, ਉਹਨਾਂ ਨੂੰ ਆਪਾਂ ਜਿੱਦਾਂ ਟੋਕੇ 'ਤੇ ਜਾਂ ਲੇਬਰ ਲਾ ਕੇ ਨਿੱਕੇ ਨਿੱਕੇ ਪੋਟੇ ਪੋਟੇ ਜਿੱਡੇ ਦੇ ਕੁਤਰੇ ਕਰਕੇ ਤੇ ਆਪਾਂ ਉਸ ਨੂੰ ਮਤਲਬ ਥੋੜ੍ਹਾ ਥੋੜ੍ਹਾ ਕਰਕੇ ਲਿਫਾਫਿਆਂ ਨਾਲ, ਵੱਡਿਆਂ ਨਾਲ ਕਰਕੇ ਤੇ ਉਹਨੂੰ ਆਪਾਂ ਜਿੱਥੇ ਪੋਰ ਨਾਲ ਆਪਾਂ ਥਾਂ ਬਣਾਇਆ ਹੋਏਗਾ ਸਿਆੜ, ਉਹਦੇ ਵਿੱਚ ਆਪਾਂ ਕੇਰ ਦੇਣਾ ਤੇ ਉਸ ਤੋਂ ਬਾਅਦ ਪਾਣੀ ਲਾ ਦੇਣਾ। ਮਿੱਟੀ ਜੜ੍ਹਾਂ ਦੇ ਉੱਪਰ ਆਪਣੇ ਆਪ ਪਾਣੀ ਨਾਲ ਪੈ ਜਾਂਦੀ ਹੈ ਜੀ। ਨੋਰਮਲ ਆਪਾਂ ਜਿਵੇਂ ਕਣਕ ਦੀ ਸੰਭਾਲ ਕਰਦੇ ਹਾਂ ਕਰਨੀ ਹੈ, ਬਸ ਇੰਨਾ ਵੀ ਐਂਡ ਤੇ ਆਪਾਂ ਨੂੰ ਕਣਕ ਨੂੰ ਪਾਣੀ ਵੱਧ ਲਾਉਣਾ ਪੈਂਦਾ ਪੁਦੀਨੇ ਦੀ ਖੇਚਲ ਕਰਕੇ ਵਿੱਚ ਪੁਦੀਨੇ ਦੇ। ਉਸ ਤੋਂ ਬਾਅਦ ਅਸੀਂ ਕੀ ਕਰਦੇ ਹਾਂ ਜੀ, ਨੋਰਮਲ ਵੱਡੀ ਮਸ਼ੀਨ ਨਾਲ ਹੀ ਕਣਕ ਵਢਾ ਦਿੰਦੇ ਹਾਂ ਜੀ। ਕਣਕ ਵਢਾ ਕੇ ਵਿੱਚ ਪੁਦੀਨਾ, ਮਤਲਬ ਆਪਾਂ ਕਹਿ ਲਈਏ ਵੀ ਇੰਨੇ ਕੁ ਸਾਈਜ਼ ਦਾ ਹੁੰਦਾ ਜੀ, ਆਪਾਂ ਗਿੱਠ ਕਹਿ ਲਈਏ, ਗਿੱਠ ਦਾ ਪੁਦੀਨਾ ਹੁੰਦਾ ਜੀ ਵਿੱਚ। ਉਸ ਤੋਂ ਬਾਅਦ ਸਾਡੇ ਇੱਥੇ ਬਣਾਇਆ ਹੋਏ ਨੇ ਉਸ ਹਿਸਾਬ ਨਾਲ ਇੰਪਲੀਮੈਂਟ ਵੀ, ਉਹ ਇੱਕ ਬੰਦਾ ਵੀਹ ਮਿੰਟਾਂ 'ਚ ਟਰੈਕਟਰ ਨਾਲ ਵਧੀਆ ਇੱਕ ਏਕੜ ਨੂੰ ਸਾਫ਼ ਕਰ ਦਿੰਦਾ ਪਰਾਲ ਨੂੰ। ਉਹ ਪਰਾਲ ਅਸੀਂ ਚੱਕ ਕੇ ਦੂਸਰੇ ਖੇਤ ਵਿੱਚ ਸੱਟ ਲੈਂਦੇ ਹਾਂ, ਨਾਲੇ ਉਸ ਦੀ ਤੂੜੀ ਬਣ ਜਾਂਦੀ ਹੈ ਜੀ। ਤੇ ਜਿਹੜਾ ਆਪਣਾ ਰਹਿ ਗਿਆ ਪੁਦੀਨੇ ਵਾਲਾ ਖੇਤ, ਉਹਨੂੰ ਕੁਛ ਨਹੀਂ ਕਰਨਾ। ਉਸ ਤੋਂ ਬਾਅਦ ਪਰਾਲ ਚੱਕ ਕੇ ਉਹ ਵਿਹਲਾ ਹੋ ਜਾਏਗਾ ਜੀ ਖੇਤ, ਇਕੱਲੇ ਨਾੜ ਦੇ ਵਿੱਚ ਐਡੇ ਐਡੇ ਡੰਡਲ ਰਹਿ ਜਾਣਗੇ, ਉਸ ਨੂੰ ਪਾਣੀ ਛੱਡ ਦੇਣਾ ਹੈ ਜੀ। ਉਸ ਤੋਂ ਬਾਅਦ ਪੁਦੀਨੇ ਨੂੰ ਖਾਦ ਸਪਰੇਅ, ਜੋ ਆਪਾਂ ਅਗਲੀ ਫਸਲ ਦੀ ਤਿਆਰੀ ਸ਼ੁਰੂ ਕਰ ਦੇਣੀ ਹੈ। ਝੋਨਾ ਲਾਉਣ ਤੋਂ ਪਹਿਲਾਂ ਪਹਿਲਾਂ ਵਿੱਚ ਹੀ ਪੁਦੀਨਾ ਵੀ ਪਾਲ ਲੈਣਾ ਹੈ ਜੀ, ਉਸ ਦੀ ਵੀ ਖੇਤੀ ਕਰ ਲੈਣੀ ਹੈ। ਤੇ ਰਹੀ ਗੱਲ ਜੀ ਪੁਦੀਨੇ ਦੀ ਵਢਾਈ ਦੀ, ਫੈਕਟਰੀਆਂ ਦਾ ਸਾਡੇ ਇੱਥੇ ਨੇੜੇ ਬਹੁਤ ਨੇ ਫੈਕਟਰੀਆਂ ਜੀ, ਕੰਪੀਟੀਸ਼ਨ ਬਹੁਤ ਹੈ, ਫ੍ਰੀ ਪੁਦੀਨਾ ਵੱਢਦੇ ਆ ਜੀ, ਤੇ ਉਹ ਵੀ ਕੋਈ ਐਡੀ ਸਮੱਸਿਆ ਨਹੀਂ, ਲੇਬਰ ਮਿਲ ਜਾਂਦੀ ਹੈ ਜੀ। ਤੇ ਵੈਸੇ ਸਾਡੇ ਕੋਲ ਤਾਂ ਟਰੈਕਟਰ ਨਾਲ ਲੱਦਣ ਵਾਲਾ ਵੀ ਹੈਗਾ ਜੀ ਪੁਦੀਨੇ ਨੂੰ, ਇੰਪਲੀਮੈਂਟ ਅਸੀਂ ਬਣਾਇਆ ਹੋਇਆ, ਪਰ ਫਿਰ ਵੀ ਜੇ ਚਲੋ ਕਿਸੇ ਕੋਲੋਂ ਨਹੀਂ ਵੀ ਬਣਦਾ ਤਾਂ ਉਹ ਆਪਦੇ ਲੇਬਰ ਲਾ ਕੇ ਕੋਈ ਦੋ ਹਜ਼ਾਰ ਰੁਪਇਆ ਕਿੱਲੇ ਦੇ ਹਿਸਾਬ ਨਾਲ ਲੇਬਰ ਆਪੇ ਹੀ ਪੁਦੀਨਾ ਲੱਦ ਦਿੰਦੀ ਆ। ਤੇ ਉਸ ਤੋਂ ਬਾਅਦ ਪੁਦੀਨਾ ਵਢਾ ਕੇ ਆਪਾਂ ਫੈਕਟਰੀ ਤੇ ਲੈ ਜਾਣਾ, ਉੱਥੋਂ ਤੇਲ ਕਢਵਾ ਕੇ। ਹੁਣ ਕਰੋਨਾ ਕਾਲ ਕਰਕੇ ਚਲੋ ਕਹਿ ਲਈਏ ਕਰੋਨਾ ਤੋਂ ਬਾਅਦ ਪੁਦੀਨੇ ਦਾ ਥੋੜ੍ਹਾ ਜਿਹਾ ਰੇਟ ਡਿੱਗਿਆ। ਪਹਿਲਾਂ ਤਾਂ ਰੇਟ ਬਹੁਤ ਵਧੀਆ ਰਿਹਾ ਜੀ, ਬਾਰਾਂ ਸੌ ਰੁਪਇਆ ਲੀਟਰ, ਤੇਰਾਂ ਸੌ ਪੰਜਾਹ, ਸੱਠ ਸੱਠ ਲੀਟਰ ਕਿੱਲੇ ਦਾ ਨਿਕਲਦਾ ਰਿਹਾ। ਅਸੀਂ ਬਹੁਤ ਲਾਭ ਉਠਾਇਆ ਜੀ ਇਸ ਚੀਜ਼ ਦਾ। ਚਲੋ ਹੁਣ ਕਰੋਨਾ ਕਰਕੇ ਥੋੜ੍ਹੀ ਜਿਹੀ ਮੰਦੀ ਹੈ, ਪਰ ਫਿਰ ਵੀ ਖਰਚਾ ਪਾਣੀ ਆਪਦਾ ਵਧੀਆ ਪੂਰਾ ਕਰਦਾ, ਦੂਸਰੀ ਫਸਲ ਦਾ ਵਿੱਚ ਸਹੀ ਚੱਲ ਜਾਂਦਾ ਕੰਮ। ਆਉਣ ਵਾਲੇ ਟਾਈਮ 'ਚ ਅਸੀਂ ਪੁਦੀਨੇ ਨੂੰ ਵਧਾਵਾਂਗੇ। ਇੱਕ ਵਾਰ ਮਤਲਬ ਤੇਲ ਦੇ ਰੇਟ ਘਟਣ ਕਰਕੇ ਅਸੀਂ ਥੋੜ੍ਹੀ ਜਿਹੀ ਖੇਤੀ ਪੁਦੀਨੇ ਦੀ ਇਸ ਟਾਈਮ ਘਟਾਈ ਹੈ ਜੀ, ਪਰ ਆਉਣ ਵਾਲੇ ਸਮੇਂ 'ਚ ਇਹਦਾ ਵਧੀਆ ਹੀ ਰੁਝਾਨ ਰਹੂਗਾ ਜੀ। ਇਹ ਕੋਈ ਐਡੀ ਖੇਚਲ ਵਾਲੀ ਫਸਲ ਨਹੀਂ ਹੈਗੀ। ਝੋਨੇ ਤੋਂ ਪਹਿਲਾਂ ਪਹਿਲਾਂ ਦੋ ਫਸਲਾਂ ਆਪਾਂ ਕਣਕ ਤੇ ਪੁਦੀਨਾ ਲੈ ਲੈਂਦੇ ਹਾਂ ਜੀ। ਆਉਣ ਵਾਲੇ ਸਮੇਂ ਵਿੱਚ ਅਸੀਂ ਇੱਕ ਤਾਂ ਜਿੱਦਾਂ ਸਾਨੂੰ ਜਿੱਦਾਂ ਦੱਸਿਆ ਸੀ ਚਾਚਾ ਜੀ ਨੇ ਵੀ ਸਾਡੇ ਯੂਨੀਵਰਸਿਟੀ ਡਾਇਰੈਕਟਰਾਂ ਸਾਰਿਆਂ ਨਾਲ ਬਹੁਤ ਵਧੀਆ ਸੰਬੰਧ ਬਣ ਗਏ ਨੇ ਚੰਗੀ ਖੇਤੀ ਕਰਨ ਦੇ ਸਿਲਸਿਲੇ 'ਚ, ਤੇ ਇਹ ਹਰ ਇੱਕ ਦੇ ਬਣ ਸਕਦੇ ਨੇ, ਇਹ ਨਹੀਂ ਕਿ ਸਾਡੇ ਬਣ ਗਏ। ਤੇ ਹੁਣ ਅਸੀਂ ਬੀਜਾਂ ਦਾ ਕੰਮ ਸ਼ੁਰੂ ਕਰਾਂਗੇ ਜੀ ਅੱਗੇ ਆਉਣ ਵਾਲੇ ਸਮੇਂ ਵਿੱਚ ਬੀਜਾਂ ਦਾ ਕੰਮ ਸ਼ੁਰੂ ਕਰਾਂਗੇ ਤਕਨੀਕ ਦੇ ਹਿਸਾਬ ਨਾਲ, ਹੋਰ ਵੀ ਚਲੋ ਕੋਈ ਖੇਤੀ ਨੂੰ ਵਧਾਵਾਂਗੇ, ਚਾਹੇ ਠੇਕੇ ਲੈ ਕੇ, ਚਾਹੇ ਜਿਵੇਂ ਮਰਜ਼ੀ, ਅਸੀਂ ਆਪਣੇ ਦਾਦਾ ਜੀ ਦਾ ਨਾਮ ਰੋਸ਼ਨ ਕਰਾਂਗੇ। ਸਰਦਾਰ ਬਲਵੰਤ ਸਿੰਘ ਜੀ ਨੇ ਸਾਨੂੰ ਇਸ ਪਾਸੇ ਲਾਇਆ, ਉਹਨਾਂ ਦੀ ਬਹੁਤ ਜ਼ਿਆਦਾ ਹੀ ਦੇਣ ਹੈ, ਅਸੀਂ ਦੇਣ ਨਹੀਂ ਦੇ ਸਕਦੇ। ਉਹਨਾਂ ਨੇ ਸਾਡਾ ਇੰਨਾ ਨਾਂ ਬਣਾ ਕੇ ਉਹ ਦੁਨੀਆ ਤੋਂ ਗਏ ਨੇ। ਮੇਰੇ ਦਾਦਾ ਜੀ ਵੀ ਪੜ੍ਹੇ ਲਿਖੇ ਇਨਸਾਨ ਸੀ, ਐਮ ਐਸ ਸੀ ਮੈਥ ਸੀਗੇ, ਐਮ ਏ ਇੰਗਲਿਸ਼ ਸੀਗੇ ਜੀ। ਉਹ ਬਹੁਤ ਜ਼ਿਆਦਾ ਪੜ੍ਹੇ ਲਿਖੇ ਸੀ, ਭਲੇ ਸਮਿਆਂ ਦੇ ਪੜ੍ਹੇ ਹੋਏ ਨੇ ਜੀ। ਉਹਨਾਂ ਨੇ ਸਾਨੂੰ ਬਹੁਤ ਹੀ, ਉਹਨਾਂ ਨੇ ਕਿਹਾ ਤੁਸੀਂ ਆਪਦੀ ਖੇਤੀ ਕਰੋ ਤੇ ਕਦੇ ਤੁਸੀਂ ਵੀ ਕਹਿ ਲਈਏ ਆਪਾਂ ਪੰਜਾਬੀ ਭਾਸ਼ਾ 'ਚ ਭੁੱਖੇ ਨਹੀਂ ਮਰਦੇ। ਉਹ ਗੱਲ ਉਹਨਾਂ ਦੀ ਸੱਚ ਹੈ ਜੀ। ਅੱਜ ਸਾਨੂੰ ਉਹਨਾਂ ਦੀਆਂ ਗੱਲਾਂ ਯਾਦ ਆਉਂਦੀਆਂ ਨੇ ਤੇ ਅਸੀਂ ਬਹੁਤ ਚੰਗੇ ਢੰਗ ਨਾਲ ਖੇਤੀ ਉਹਨਾਂ ਦੀ ਦੇਣ ਹੈ ਸਾਨੂੰ, ਅਸੀਂ ਕਰ ਰਹੇ ਹਾਂ ਜੀ ਅੱਜ।
ਅੱਜ ਕੱਲ੍ਹ ਜਿਵੇਂ ਲੋਕਾਂ ਦਾ ਰੁਝਾਨ ਬਣ ਗਿਆ ਜੀ ਬਾਹਰ ਜਾਣ ਦਾ, ਬਾਹਰ ਜਾਂਦੇ ਨੇ ਲੋਕ, ਮੁੰਡੇ ਸਾਰੇ ਉੱਥੇ ਦਿਹਾੜੀ ਦੱਪਾ ਹੀ ਕਰਦੇ ਨੇ, ਇੱਥੇ ਜੋ ਮਰਜ਼ੀ ਕਹੀ ਜਾਣ। ਅਤੇ ਮੇਰੇ ਨਾਲ ਦੇ, ਮੈਂ ਵੀ ਮਤਲਬ ਸੀ ਬੀ ਐਸ ਈ ਚੋਂ ਪਲੱਸ ਟੂ ਕੀਤੀ ਹੈ ਜੀ, ਟੈਂਨਥ ਪਲੱਸ ਟੂ, ਵਧੀਆ ਮੈਂ ਵੀ ਪੜ੍ਹਿਆ ਲਿਖਿਆ ਜੀ ਪਰਿਵਾਰ ਤੋਂ ਅਤੇ ਚੰਗੇ ਬੰਦਿਆਂ 'ਚ ਹੀ ਰਿਹਾ ਜੀ ਮੈਂ ਵੀ। ਮੇਰੇ ਨਾਲ ਦੇ ਤਕਰੀਬਨ ਜ਼ਿਆਦਾ ਮੁੰਡੇ ਬਾਹਰ ਚਲੇ ਗਏ ਨੇ, ਪਰ ਮੈਂ ਇੱਥੇ ਆਪਦੀ ਖੇਤੀ ਕਰ ਰਿਹਾ ਜੀ। ਅਤੇ ਸਾਰਿਆਂ ਦੇ ਹਾਲਾਤ ਮੇਰੇ ਸਾਰਿਆਂ ਨਾਲ ਕਨੈਕਟ 'ਚ ਨੇ ਮੇਰੇ ਦੋਸਤ। ਕੋਈ ਇੰਨੇ ਕਹਿ ਦਈਏ ਵੀ ਬਾਹਰ ਜਾ ਕੇ ਇੰਨਾ ਵੀ ਕੁਛ ਨਹੀਂ ਹੈਗਾ, ਸਾਰੇ ਉੱਥੇ ਵੀ ਇਹ ਨਹੀਂ ਵੀ ਉੱਥੇ ਖੂਹ ਦੀ ਮਿੱਟੀ ਖੂਹ 'ਚ ਹੀ ਹੈ ਜੀ। ਕੁੱਲ ਮਿਲਾ ਕੇ ਇੱਕ ਲਾਈਫ ਸਟਾਈਲ ਹੈਗਾ, ਫੋਟੋ ਪਾ ਦਿੰਦੇ ਨੇ ਗੱਡੀਆਂ ਦੀ ਵੀ, ਇੱਥੇ ਆਪਾਂ ਕਹਿ ਦਿੰਦੇ ਹਾਂ ਬਹੁਤ ਕੁਛ ਹੈ ਬਾਹਰ, ਪਰ ਖੂਹ ਦੀ ਮਿੱਟੀ ਖੂਹ 'ਚ ਹੈ ਜੀ। ਮੈਂ ਇੱਥੇ ਆਪਦੀ ਖੇਤੀ ਕਰ ਰਿਹਾ ਪੂਰੇ ਆਪਦੇ ਸਹੀ ਢੰਗ ਨਾਲ, ਵਧੀਆ ਇਨਕਮ ਹੋ ਰਹੀ ਹੈ ਜੀ, ਵਧੀਆ ਕੰਮ। ਇੱਥੇ ਅਸੀਂ ਆਪਦੇ ਬਿਜ਼ਨਸ ਨੂੰ ਵਧਾਵਾਂਗੇ। ਅਸੀਂ ਬ- ਮਤਲਬ ਬਾਹਰ ਜਾਣ ਤੋਂ ਆਪਾਂ ਨੂੰ ਰੁਕਣਾ ਚਾਹੀਦਾ ਜੀ, ਆਪਣੇ ਪੰਜਾਬ 'ਚ ਬਹੁਤ ਕੁਛ ਹੈ ਜੇ ਆਪਾਂ ਕਰੀਏ।
ਕਿਸਾਨ ਵੀਰੋ, ਜਿਹੜੀਆਂ ਆਪਾਂ ਗੱਲ ਕਰਦੇ ਹੈਗੇ ਆ ਖਾਦਾਂ ਦੀ, ਖਾਦਾਂ ਦੇ ਵਿੱਚ ਵੀ ਆਪਣਾ ਹੁਣ ਕਿਸਾਨ ਵੀਰੋ ਬਹੁਤ ਹੀ ਜਿਹੜੀਆਂ ਆਧੁਨਿਕ ਤਕਨੀਕਾਂ ਜਿਹੜੀਆਂ ਆ ਚੁੱਕੀਆਂ, ਅਤੇ ਇਹਦੇ ਨਾਲ ਜਿਵੇਂ ਹੁਣ ਇੱਕ ਨਵੀਂ ਤਕਨੀਕ ਵੀ ਹੈਗੀ ਆ, ਚਲੋ ਨਵੀਂ ਤਾਂ ਨਹੀਂ, ਬਹੁਤ ਸਾਰੇ ਕਿਸਾਨ ਵੀਰ ਆਪਣੇ ਖੇਤਾਂ ਦੇ ਉੱਤੇ ਲਾ ਰਹੇ ਆ, ਸਿੱਧੀ ਬਿਜਾਈ ਜਿਹੜੀ ਝੋਨੇ ਦੀ ਹੈਗੀ ਆ, ਉਹ ਵੀ ਬਹੁਤ ਕਿਸਾਨ ਵੀਰੋ ਬਸ ਗੱਲ ਇਹ ਹੈਗੀ ਆ ਵੀ ਜਦੋਂ ਵੀ ਤੁਸੀਂ ਕਿਸੇ ਨਵੀਂ ਤਕਨੀਕ ਨੂੰ ਸ਼ੁਰੂ ਕਰਨਾ, ਉਹਨੂੰ ਇੱਕ ਵਾਰੀ ਤੁਹਾਨੂੰ ਉਹਦੇ ਸੰਬੰਧੀ ਪੂਰੀ ਜਾਣਕਾਰੀ ਲੈਣਾ ਤੁਹਾਡਾ ਪਹਿਲਾਂ ਜਿਹੜਾ ਮੁੱਖ ਉਦੇਸ਼ ਹੋਣਾ ਚਾਹੀਦਾ, ਕਿਉਂਕਿ ਕਈ ਵਾਰੀ ਕਿਸਾਨ ਵੀਰਾਂ ਨੂੰ ਕਿਸੇ ਨਵੀਂ ਤਕਨੀਕ ਬਾਰੇ ਇੰਨੀ ਜਾਣਕਾਰੀ ਨਹੀਂ ਹੁੰਦੀ, ਤਾਂ ਉਹਨੂੰ ਆਪਣੇ ਹੀ ਤੌਰ 'ਤੇ ਆਪਣੀ ਉਹ ਥੋੜ੍ਹੇ ਤਰੀਕੇ ਦੇ ਵਿੱਚ ਜਿਵੇਂ ਲਗਾ ਲੈਂਦੇ ਹੈਗੇ ਆ ਬਿਨਾਂ ਜਾਣਕਾਰੀ ਤੋਂ, ਅਤੇ ਜਦੋਂ ਉਹ ਤਕਨੀਕ ਪ੍ਰੋਪਰ ਤੁਹਾਨੂੰ ਪੂਰੇ ਰਿਜ਼ਲਟ ਵਧੀਆ ਨਹੀਂ ਮਿਲਦੇ, ਤਾਂ ਆਪਾਂ ਕਈ ਵਾਰ ਇਹ ਵੀ ਕਹਿ ਦਿੰਦੇ ਹਾਂ ਵੀ ਇਹ ਤਕਨੀਕ ਸਹੀ ਨਹੀਂ ਹੈਗੀ। ਜਿਹੜੀਆਂ ਨਵੀਆਂ ਤਕਨੀਕਾਂ, ਮੇਰੀ ਤੁਹਾਨੂੰ ਇਹੀ ਇੱਥੇ ਮਤਲਬ ਪ੍ਰੋਗਰਾਮ ਦੇ ਜ਼ਰੀਏ ਤੁਹਾਨੂੰ ਇਹ ਗੁਜ਼ਾਰਿਸ਼ ਹੈਗੀ ਆ ਵੀ ਤੁਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਨਾਲ ਜੁੜੋ। ਸਾਰੇ ਜ਼ਿਲ੍ਹਿਆਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵੱਖ-ਵੱਖ ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰ ਹੈਗੇ ਆ, ਉਹਨਾਂ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਉੱਤੇ ਜਾਓ। ਉੱਥੇ ਹਰ ਮਹੀਨੇ ਹਰੇਕ ਵਿਸ਼ਾ ਮਾਰ ਜਿਹੜੇ ਆਪਣੇ ਮੌਸਮ ਦੇ ਸੰਬੰਧੀ ਜਿਹੜੀਆਂ ਵੀ ਫਸਲਾਂ ਹੈਗੀਆਂ, ਉਹਨਾਂ ਦੇ ਵਿੱਚ ਕਿਹੜੀਆਂ ਨਵੀਆਂ ਤਕਨੀਕਾਂ ਆਈਆਂ, ਜਿਵੇਂ ਕਿ ਨਵੀਆਂ ਆਪਣੀਆਂ ਕਿਸਮਾਂ ਦੀ ਸਿਫਾਰਿਸ਼ ਹੋ ਗਈ, ਨਵੀਆਂ ਖਾਦਾਂ ਦੀ ਸਿਫਾਰਿਸ਼ ਹੋ ਗਈ, ਖਾਦਾਂ ਨੂੰ ਪਾਉਣ ਦੇ ਢੰਗ ਤਰੀਕਿਆਂ ਦੀ ਸਿਫਾਰਿਸ਼ ਹੋ ਗਈ, ਪਾਣੀ ਦੀ ਸਿਫਾਰਿਸ਼ ਹੋ ਗਈ, ਪਾਣੀ ਲਾਉਣ ਦੇ ਜਿਵੇਂ ਤੁਹਾਨੂੰ ਕਿਹਾ ਤੁਪਕਾ ਸਿੰਚਾਈ ਵਿਧੀ ਹੋ ਗਈ ਆ, ਜਾਂ ਸਬ ਸਰਫੇਸ ਇਰੀਗੇਸ਼ਨ, ਜਿਵੇਂ ਕਿ ਆਪਾਂ ਧਰਤੀ ਦੇ ਥੱਲੇ ਜਿਹੜੀਆਂ ਪਾਈਪਾਂ ਪਾ ਦਿੰਦੇ ਹਾਂ ਅਤੇ ਉਹ ਸਿਮ ਸਿਮ ਕੇ ਬੂੰਦ ਬੂੰਦ ਜਿਹੜਾ ਉਹ ਫਸਲ ਦੀ ਲੋੜ ਦੇ ਮੁਤਾਬਕ ਜਿਹੜਾ ਪਾਣੀ ਨਿਕਲਦਾ ਰਹਿੰਦਾ। ਤਾਂ ਫਸਲਾਂ ਦੀ ਜਿਹੜੀ ਆਪਾਂ ਬਿਜਾਈ ਕਰਨੀ ਆ, ਉਹਦੇ ਸੰਬੰਧੀ ਨਵੇਂ ਮਸ਼ੀਨੀਕਰਨ ਦੀਆਂ ਨਵੀਆਂ ਤਕਨੀਕਾਂ ਹੋ ਗਈਆਂ, ਠੀਕ ਹੈ, ਅਤੇ ਪਾਣੀ ਬਚਾਉਣ ਦੀਆਂ ਜਾਂ ਖਾਦਾਂ ਪਾਉਣ ਦੀਆਂ ਪੱਤਾ ਰੰਗ ਚਾਰਟ ਹੋ ਗਿਆ, ਟੈਂਸ਼ੀਓਮੀਟਰ ਹੋ ਗਿਆ। ਤਾਂ ਮੇਰੀ ਤੁਹਾਨੂੰ ਵਾਰੀ-ਵਾਰੀ ਇਹੀ ਗੁਜ਼ਾਰਿਸ਼ ਹੈਗੀ ਆ ਕਿ ਤੁਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਨਾਲ ਜੁੜੋ, ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਨਾਲ ਜੁੜੋ, ਤਾਂ ਕਿ ਜਿਹੜਾ ਤੁਹਾਨੂੰ ਆਪਣਾ ਖੇਤੀਬਾੜੀ ਦੇ ਵਿੱਚ ਨਵਾਂ ਤਕਨੀਕੀਕਰਨ ਆ ਰਿਹਾ, ਨਵਾਂ ਮਸ਼ੀਨੀਕਰਨ ਆ ਰਿਹਾ, ਤਾਂ ਉਹਦੇ ਬਾਰੇ ਤੁਹਾਨੂੰ ਪੂਰੇ ਅਤੇ ਸਹੀ ਤਰੀਕੇ ਦੇ ਨਾਲ ਜਾਣਕਾਰੀ ਹੋਵੇ ਤਾਂ ਕਿ ਤੁਸੀਂ ਉਹ ਤਕਨੀਕਾਂ ਨੂੰ ਆਪਣੇ ਖੇਤਾਂ ਦੇ ਵਿੱਚ ਲਾਗੂ ਕਰ ਸਕੋ ਅਤੇ ਵੱਧ ਤੋਂ ਵੱਧ ਜਿਹੜਾ ਤੁਸੀਂ ਹੈਗਾ ਲਾਹਾ ਪ੍ਰਾਪਤ ਕਰ ਸਕੋ ਅਤੇ ਆਪਣੇ ਜਿਹੜੇ ਖੇਤੀ ਖਰਚਿਆਂ ਨੂੰ ਘਟਾ ਕੇ ਅਤੇ ਵੱਧ ਤੋਂ ਵੱਧ ਤੁਸੀਂ ਮੁਨਾਫਾ ਕਮਾ ਸਕੋ।
ਸਾਡਾ ਏਰੀਆ ਜਿਹੜਾ ਫਿਰੋਜ਼ਪੁਰ ਦਾ, ਵੈਸੇ ਵੀ ਉਹਨਾਂ ਬਾਸਮਤੀ ਦੇ ਵਿੱਚ ਲਿਆ ਆ ਜੀ। ਅਸੀਂ ਬਾਸਮਤੀ ਦੀ ਕਾਸ਼ਤ ਕਾਫੀ ਟਾਈਮ ਤੋਂ ਕਰ ਰਹੇ, ਪਰ ਸਾਨੂੰ ਬਾਸਮਤੀ ਕਾਸ਼ਤ ਤਾਂ ਝਾੜ ਵਧੀਆ ਆਉਂਦਾ, ਪਰ ਜਦੋਂ ਸਾਨੂੰ ਮੰਡੀਕਰਨ ਦੀ ਬਹੁਤ ਸਮੱਸਿਆ ਆਉਂਦੀ ਜੀ, ਕਿਉਂਕਿ ਜਿਹੜੀ ਸਾਡੇ ਬਾਸਮਤੀ ਦਾ ਮੰਡੀਕਰਨ ਜ਼ਿਆਦਾ ਤਰਨ ਤਾਰਨ ਹੁੰਦਾ, ਉਹ ਸਾਨੂੰ ਫਿਰ ਕਿਰਾਇਆ ਜਾਂ ਦੂਰ ਲਿਜਾਣ ਵਿੱਚ ਬਹੁਤ ਦਿੱਕਤ ਆਉਂਦੀ ਜੀ। ਹੋਰ ਖੇਤੀ ਸਮੱਸਿਆ ਇਹ ਨੇ, ਅਸੀਂ ਮੰਨ ਕੇ ਚੱਲੋ ਵੀ ਦੋ ਹਜ਼ਾਰ ਸੋਲਾਂ ਤੋਂ ਮੰਨ ਕੇ ਚੱਲੋ ਝੋਨੇ ਦੇ ਪਰਾਲੀ ਕਦੇ ਅੱਗ ਨਹੀਂ ਲਾਈ। ਯੂਨੀਵਰਸਿਟੀ ਜਾਈਦਾ, ਉੱਥੇ ਮੰਨ ਕੇ ਫਸਲਾਂ ਦੇ ਹਰੇਕ ਪੁਆਇੰਟ ਦੀ, ਹਰੇਕ ਮਸਲੇ ਮਤਲਬ ਵਧੀਆ ਜਾਣਕਾਰੀ ਮਿਲਦੀ। ਹਰ ਮਸ਼ੀਨਰੀ ਉੱਥੇ ਅਵੇਲੇਬਲ ਹੈ, ਨਵੇਂ ਨਵੇਂ ਸੰਦ ਆਉਂਦੇ ਨੇ, ਉਹਨਾਂ ਬਾਰੇ ਜਾਣਕਾਰੀ ਮਿਲਦੀ ਹੈ ਸਾਨੂੰ। ਜਿਹੜੇ ਨਵੀਆਂ ਆਉਣ ਵਾਲੀਆਂ ਵੈਰਾਈਟੀਆਂ, ਉਹਨਾਂ ਬਾਰੇ ਦੱਸਿਆ ਜਾਂਦਾ। ਫਿਰ ਜਿਹੜੀ ਨਵੀਂ ਦਵਾਈ ਰਿਕਮੈਂਡੇਸ਼ਨ ਹੁੰਦੀ, ਉਹਦੀ ਡੋਜ਼ ਦੱਸੀ ਜਾਂਦੀ। ਮੰਨ ਕੇ ਯੂਨੀਵਰਸਿਟੀ ਸਾਨੂੰ ਸਿੱਖਣ ਨੂੰ ਬਹੁਤ ਕੁਛ ਮਿਲਦਾ ਜੀ। ਮੇਰੀ ਤਾਂ ਇਹੋ ਹੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਜਾਂ ਅਪੀਲ ਕਰਦਾ, ਜੇ ਸਿੱਧੀ ਬਿਜਾਈ ਵਾਲੇ ਪਾਸੇ ਆ ਜਾਂਗੇ, ਇੱਕ ਤਾਂ ਆਪਾਂ ਨੂੰ ਲੇਬਰ ਦੀ ਸਮੱਸਿਆ ਦੂਰ ਹੋ ਜਾਏਗੀ, ਆਪਾਂ ਨੂੰ ਲਾਭਿਆਂ ਲੇਬਰ ਦੇ ਮਗਰ ਨਹੀਂ ਤੁਰਨਾ ਪਏ। ਦੂਜੇ ਨੰਬਰ 'ਤੇ ਕਿਉਂਕਿ ਆਪਣਾ ਦਿਨ ਬ ਦਿਨ ਪੰਜਾਬ ਦਾ ਪਾਣੀ ਦਾ ਲੈਵਲ ਡਾਊਨ ਚੱਲ ਰਿਹਾ। ਸਾਡੀ ਪੀ ਏ ਯੂ ਦੇ ਬਹੁਤ ਰਿਪੋਰਟਾਂ ਦਾ ਰਿਪੋਰਟਾਂ ਬਹੁਤ ਖਤਰਨਾਕ ਆ ਰਹੀਆਂ ਨੇ, ਵੀਹ ਪੱਚੀ ਸਾਲ ਦਾ ਹੀ ਪਾਣੀ ਆਪਣੇ ਕੋਲ ਬਚਿਆ। ਆਉਣ ਵਾਲੇ ਜਿਹੜੀ ਆਪਾਂ ਜਨਰੇਸ਼ਨ, ਉਹਨਾਂ ਵਾਸਤੇ ਕੀ ਛੱਡ ਕੇ ਜਾਵਾਂਗੇ? ਮੇਰਾ ਕਿਸਾਨ ਭਰਾਵਾਂ ਨੂੰ ਇਹੋ ਮੈਸੇਜ ਹੈ ਕਿ ਆਪਾਂ ਵੱਧ ਤੋਂ ਵੱਧ ਡੀ ਐਸ ਆਰ ਵਾਲੇ ਪਾਸੇ ਆਈਏ, ਸਿੱਧੀ ਬਿਜਾਈ ਕਰੀਏ, ਜੋ ਕਿ ਆਪਾਂ ਆਪਦੇ ਪਾਣੀ ਨੂੰ ਕਾਫੀ ਹੱਦ ਤੱਕ ਬਚਾ ਸਕਦੇ ਹਾਂ।
ਪੰਜਾਬ ਦਾ ਕਿਸਾਨ ਆਧੁਨਿਕ ਖੇਤੀ ਤਕਨੀਕਾਂ ਦੀ ਵਰਤੋਂ ਕਰਕੇ ਕਾਮਯਾਬ ਹੋ ਰਿਹਾ ਹੈ। ਫਸਲਾਂ ਦੀ ਬਿਜਾਈ ਤੋਂ ਲੈ ਕੇ ਦੇਖਭਾਲ ਕਰਨ ਅਤੇ ਫਸਲ ਦੀ ਵਾਢੀ ਤੋਂ ਬਾਅਦ ਸੁਚੱਜਾ ਮੰਡੀਕਰਨ ਕਰਨਾ ਵੀ ਆਧੁਨਿਕ ਤਕਨੀਕਾਂ ਵਜੋਂ ਬਹੁਤ ਅਹਿਮੀਅਤ ਰੱਖਦਾ ਹੈ। ਨੌਜਵਾਨ ਕਿਸਾਨ ਆਧੁਨਿਕ ਖੇਤੀ ਤਕਨੀਕਾਂ ਦੀ ਵਰਤੋਂ ਕਰਕੇ ਵਧੇਰੇ ਮੁਨਾਫਾ ਕਮਾ ਰਹੇ ਹਨ ਅਤੇ ਕਾਮਯਾਬ ਹੋ ਰਹੇ ਹਨ।